PCOD ਦੀ ਜਿੰਨੀ ਵੱਡੀ ਪ੍ਰੋਬਲਮ ਇਸ ਵੇਲੇ ਹੈ, ਤੁਸੀਂ ਉਹਨੂੰ ਬਿਲਕੁਲ ਛੋਟੀ ਜਿਹੀ ਬਣਾ ਦਿੱਤੀ।
ਡਾਕਟਰ ਕਦੇ ਵੀ ਕਲੀਅਰ ਨਹੀਂ ਕਰਦਾਗਾ ਕਿ PCOD ਦੀ ਪ੍ਰੋਬਲਮ ਬਹੁਤ ਛੋਟੀ ਜਿਹੀ ਪ੍ਰੋਬਲਮ ਹੈਗੀ, ਇਹ ਅਕਸਰ 95% ਲੇਡੀਜ਼ ਨੂੰ ਆ ਜਾਂਦੀ ਹੈ। ਉਹਨਾਂ ਨੇ ਇੰਨਾ ਕੁ ਅਦਰਕ ਤੋੜ ਕੇ ਤੇ ਛਿੱਲ ਕੇ ਸਰ, ਇਸ ਨੂੰ ਸੇਂਧਾ ਨਮਕ ਲਾ ਕੇ ਨਾ, ਸੇਂਧਾ ਨਮਕ ਲਾ ਕੇ ਇੱਕ ਮਹੀਨਾ ਯੂਜ਼ ਕਰ ਲੈਣ ਸਰ, PCOD ਦੀ ਪ੍ਰੋਬਲਮ ਸੋਲਵ ਹੁੰਦਿਆਂ ਹੁੰਦਿਆਂ ਨਾਲ ਨੂੰ ਨਾਲ ਕਨਸੀਵ ਵੀ ਹੋ ਜਾਣਾ, ਮੈਂ ਦਾਅਵਾ ਕਰ ਰਹੀ ਹਾਂ। ਓਵਰੀਜ਼ ਦੇ ਵਿੱਚ ਹਰ ਮਹੀਨੇ ਐਂਟਰਲ ਫੋਲੀਕਲ ਕਾਊਂਟ ਬਣਨੇ ਹੁੰਦੇ ਹੈਗੇ, ਫੋਲੀਕਲਸ।
ਉਹ ਕੀ ਹੁੰਦੇ ਨੇ?
ਸਰ, ਫੋਲੀਕਲਸ ਹੁੰਦੇ ਆ ਜੋ ਛੋਟੇ ਛੋਟੇ ਅੰਡੇ ਬਣਦੇ ਹੈਗੇ ਆ। ਅੰਡੇ ਬਣਦੇ ਹੈਗੇ ਆ ਤਾਂ ਹੀ ਪੀਰੀਅਡ ਆਉਂਦੇ ਹੈਗੇ, ਇਸੇ ਨੂੰ ਕਹਿ ਦਿੰਦੇ ਹੈਗੇ ਆ PCOD। ਇਹ ਅੰਡੇ ਜਿਹੜੇ ਹਰ ਮਹੀਨੇ ਫੋਲੀਕਲਸ 5 to 7 ਬਣਨੇ ਚਾਹੀਦੇ ਆ, ਇਹ ਐਂਡਰੋਜਨ ਹਾਰਮੋਨ ਵਧਣ ਕਰਕੇ ਇਹ ਹਰ ਮਹੀਨੇ ਜ਼ਿਆਦਾ ਬਣਦੇ ਆ। ਪੋਲੀ ਮੀਨਸ ਮੈਨੀ।
ਫਿਰ ਇਹ ਵਾਰ-ਵਾਰ ਕਿਉਂ ਹੋ ਜਾਂਦੇ ਨੇ ਜੀ? ਇੱਕ ਮਹੀਨੇ ਬਾਅਦ ਟ੍ਰੀਟਮੈਂਟ ਕਰਾ ਲਿਆ ਫੇਰ ਹੋ ਗਈਆਂ, 2 ਮਹੀਨੇ ਬਾਅਦ ਟ੍ਰੀਟਮੈਂਟ ਕਰਾ ਲਿਆ ਫੇਰ ਹੋ ਗਈਆਂ, 6 ਮਹੀਨੇ ਬਾਅਦ ਫੇਰ ਡਾਕਟਰ ਕਹਿੰਦਾ ਜੀ ਹੁਣ ਤੇ ਤੁਹਾਡੇ ਵਾਰ-ਵਾਰ ਹੋ ਰਹੀਆਂ ਨੇ, ਤੁਸੀਂ ਇਹਨੂੰ ਫਟਾਫਟ ਇਹ ਤਾਂ ਯੂਟਰਸ ਰਿਮੂਵ ਕਰਵਾ ਦਿਓ, ਨਹੀਂ ਤਾਂ ਫਿਰ ਇਹ ਕੈਂਸਰ ਬਣ ਜਾਏਗਾ।
ਸਮ ਟਾਈਮ ਕੀ ਹੁੰਦਾ ਕਿ ਇੱਕ ਮਹੀਨੇ ਪੀਰੀਅਡ ਮੰਨ ਲਓ ਆਇਆ ਤਾਂ ਉਹ ਫੋਲੀਕਲ ਜਿਹੜਾ ਇੰਪਿਓਰ ਫੋਲੀਕਲ ਹੁੰਦਾ, ਫੋਲੀਕੂਲਰ ਸਿਸਟ ਜਾਂ ਲਿਊਟੀਅਮ, ਉਹ ਉੱਥੇ ਹੀ ਰਹਿ ਜਾਂਦੀ ਹੈਗੀ ਹੈ। ਉਹ ਨੈਕਸਟ ਪੀਰੀਅਡ ਦੇ ਵਿੱਚ ਫਿਰ ਫੋਲੀਕਲਸ ਤਾਂ ਬਣਨੇ ਆ ਸਰ, ਫੋਲੀਕਲਸ ਬਣਨੇ, ਪਰ ਪਿਛਲਾ ਜਿਹੜਾ ਫੋਲੀਕਲਸ ਪਿਆ ਸੀ ਉਹ ਸਾਡਾ ਬਾਹਰ ਨਿਕਲਿਆ ਨਹੀਂ, ਓਵਰੀ ਦੇ ਵਿੱਚੋਂ ਰਿਲੀਜ਼ ਹੋਇਆ ਨਹੀਂ। ਅਗਲੇ ਮਹੀਨੇ ਫਿਰ ਓਵਰੀ ਨੇ ਤਾਂ ਆਪਣਾ ਕੰਮ ਕਰਨਾ ਹੈ, ਫੋਲੀਕਲ ਬਣਾਉਣੇ ਹੈ, ਉਹ ਫਿਰ ਉੱਥੇ ਕੁਝ ਫੋਲੀਕਲ ਫਿਰ ਉਹਦੇ ਨਾਲ ਜਮ੍ਹਾਂ ਹੋ ਗਏ, ਫਿਰ ਕੁਝ ਫੋਲੀਕਲ ਫਿਰ ਅਗਲੇ ਮਹੀਨੇ ਉਹਦੇ ਨਾਲ ਜਮ੍ਹਾਂ ਹੋ ਗਏ। ਇੱਦਾਂ ਕਰਦਿਆਂ ਕਰਦਿਆਂ ਇਹ ਸਾਰੇ ਫੋਲੀਕਲਸ ਜਦਕਿ ਇਹ ਨਸ਼ਟ ਹੋ ਜਾਣੇ ਚਾਹੀਦੇ ਹੈ, ਨਹੀਂ ਹੁੰਦੇਗੇ, ਰਿਲੀਜ਼ ਨਹੀਂ ਹੁੰਦੇਗੇ, ਉੱਥੇ ਹਰ ਮਹੀਨੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, 12-12 ਸਾਲਾਂ ਬਾਅਦ ਬਿਨਾਂ ਕਿਸੇ ਰੀਜ਼ਨ ਤੋਂ ਸੁਭਾਗਿਆ ਆਰਡਰ ਕਰਾ ਕੇ ਉਹ ਸੁਭਾਗਿਆ ਦੇ ਨਾਲ ਆਪਣਾ ਕਨਸੈਪਸ਼ਨ ਦੇ ਵਿੱਚ ਆ ਸਕਦੇ ਆ।
ਜਿਹੜੀਆਂ ਉਮਰ ਤੋਂ ਪਹਿਲਾਂ ਬੱਚੀਆਂ ਨੂੰ PCOD ਦੀ ਔਰ ਪੀਰੀਅਡਸ ਦੀ ਜਿਹੜੀ ਫਿਰ ਤਾਂ ਉਸ ਵੇਲੇ ਤਾਂ ਪ੍ਰੋਬਲਮ ਹੀ ਕਹਾਂਗੇ, ਜਿਹੜੀ ਪ੍ਰੋਬਲਮ ਹੈ ਉਹ ਆ ਜਾਂਦੀ ਹੈ, ਉਹ ਆਵੇ ਨਾ।
ਕੱਲਾ ਕੰਚਨ ਪਾਊਡਰ ਅੱਧਾ ਚਮਚ ਸਵੇਰੇ ਉੱਠ ਕੇ ਲੈ ਲੈਣ ਉਹ ਖਾਲੀ ਪੇਟ, ਤਾਂ ਉਹ ਉਹਨਾਂ ਨੂੰ ਪ੍ਰੋਬਲਮ ਮਤਲਬ ਹੀ ਨਹੀਂ ਕਿ ਉਹਨਾਂ ਨੂੰ PCOD ਦੀ ਦਿੱਕਤ ਆ।
ਕਿੰਨੇ ਸਾਲ ਤੋਂ ਉੱਪਰ ਦੀ ਇਹ ਜਿਹੜਾ ਪਾਊਡਰ ਹੈਗਾ ਤੁਹਾਡਾ ਕੰਚਨ, ਇਹ ਲਿਆ ਜਾ ਸਕਦਾ ਹੈ?
ਤੁਸੀਂ ਤਾਂ ਬੱਚੇ ਦੀ ਗੱਲ ਕਰ ਰਹੇ ਹੋ, ਘਰ ਦੇ ਵਿੱਚ ਜਿੰਨੇ ਜੀ ਹੈਗੇ ਆ ਨਾ ਸਰ, ਇਹ ਕੰਚਨ ਪਾਊਡਰ ਕੋਈ ਵੀ ayurveda ਮੈਡੀਸਨ ਹੈ, ਖਾਸ ਕਰਕੇ ਕੰਚਨ ਪਾਊਡਰ ਤਾਂ ਸਰ ਘਰ ਦੇ ਸਾਰੇ ਜੀ ਵੀ ਯੂਜ਼ ਕਰ ਸਕਦੇ ਆ। ਗਟ health ਬੈਟਰ ਹੋਏਗੀ ਇਹਦੇ ਨਾਲ, ਕੋਈ ਉਹਨਾਂ ਨੂੰ ਲੀਵਰ ਦੀ, ਕੋਈ ਉਹਨਾਂ ਨੂੰ ਆਪਣਾ ਕਹਿ ਲਓ ਕੋਲੇਸਟ੍ਰੋਲ ਦੀ ਕੋਈ ਇੱਦਾਂ ਦੀ ਦਿੱਕਤ ਆਉਣੀ ਨਹੀਂ ਹੈ। ਜਦੋਂ PCOD ਦੇ ਸਿੰਪਟਮ ਦਿਖਦੇ ਹੈ ਤਾਂ ਮੀਨਸ ਖਾਣ ਬਾਅਦ ਇੱਦਾਂ ਲੱਗੂਗਾ ਵੀ ਹੁਣ ਔਖਾ ਜਿਹਾ ਹੋ ਰਿਹਾ ਸਰੀਰ, ਹੁਣ ਮੈਂ ਸੌ ਜਾ। ਕਦੇ ਵੀ ਖਾਣ ਬਾਅਦ PCOD ਵਾਲੇ ਪੇਸ਼ੈਂਟ ਨੇ ਸੌਣਾ ਨਹੀਂ ਹੈਗਾ। ਜੇ PCOD ਹੈ ਤਾਂ ਮੈਂ ਆਮਾ ਦੋਸ਼ ਨੂੰ ਕਿੱਦਾਂ ਘਟਾਉਣਾ ਆ ਤੇ ਜਠਰ ਅਗਨੀ ਨੂੰ ਕਿੱਦਾਂ ਵਧਾਉਣਾ ਆ।
ਇਹ ਕੀ ਹੁੰਦੀ ਹੈ ਜੀ ਆਮਾ, ਕੀ ਹੁੰਦੀ ਹੈ ਜੀ? ਹੁਣ ਸਾਨੂੰ ਆਮਾ ਵੀ ਕਲੀਅਰ ਕਰ ਦਿਓ।
ਜਦੋਂ ਆਪਾਂ ਖਾਂਦੇ ਆ ਨਾ ਸਰ, ਖਾਇਆ ਹੋਇਆ ਹਜਮ ਨਹੀਂ ਹੁੰਦਾ ਤਾਂ ਕੀ ਹੁੰਦਾ, ਸਟਿੱਕੀ ਜਿਹਾ ਪਦਾਰਥ ਅੰਦਰ ਬਣ ਜਾਂਦਾ ਹੈਗਾ, ਜਿਹਦੇ ਕਰਕੇ ਉਹ ਸਾਰੀ ਬਲੋਟਿੰਗ, ਕੋਲੇਸਟ੍ਰੋਲ, ਲੀਵਰ ਡਿਸਟਰਬ, ਇਹ ਸਾਰੀਆਂ ਪ੍ਰੋਬਲਮਸ ਹੁੰਦੀਆਂ, ਇਸੇ ਨੂੰ ਆਮਾ ਕਹਿੰਦੇ ਆ। ਤਿੰਨਾਂ ਦਾ ਬਰਾਬਰ ਮਾਤਰਾ 'ਚ ਪਾਊਡਰ ਬਣਾ ਕੇ ਇਹ ਸਰ ਸਵੇਰੇ ਐਮਟੀ ਸਟਮਕ ਅੱਧਾ ਕੁ ਚਮਚ ਲੈਣਾ ਸਰ, ਉਹਦਾ ਜਿਹੜਾ ਮੈਟਾਬੋਲਿਜ਼ਮ ਹੈ, ਉਹਦਾ ਖਾਣਾ ਹੈ, ਉਹਦਾ ਡਾਈਜੈਸਟਿਵ ਜੂਸ ਜਿਹੜਾ ਉਹ ਗੁੱਡ ਕੁਆਲਿਟੀ ਦਾ ਬਣੇਗਾ ਤੇ ਉਹਦੇ ਅੰਦਰ ਜਿਹੜੀ ਇਹ ਆਮਾ ਨਹੀਂ ਵਧੇਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜੇਕਰ ਤੁਹਾਨੂੰ ਅਸੀਂ ਇਹ ਗੱਲ ਕਹੀਏ ਕਿ ਇਹ ਜਿਹੜੇ ਕਿੱਕਰ ਦੀ ਫਲੀ ਹੈਗੀ ਹੈ, ਜਿਹਨੂੰ ਅਸੀਂ ਪੰਜਾਬੀ 'ਚ ਆਮ ਕਰਕੇ ਤੁੱਕੇ ਕਹਿ ਦਿੰਦੇ ਹਾਂ, ਇਸ ਨਾਲ ਸਾਡੀਆਂ ਭੈਣਾਂ ਦੀ PCOD ਦੀ ਦਿੱਕਤ ਹੈਗੀ ਵੱਡੀ ਤੋਂ ਵੱਡੀ, ਉਹ ਹੱਲ ਕੀਤੀ ਜਾ ਸਕਦੀ ਹੈ, ਤਾਂ ਤੁਹਾਨੂੰ ਬੜਾ ਅਜੀਬ ਲੱਗੇਗਾ, ਕਿਉਂਕਿ PCOD ਦੀ ਪ੍ਰੋਬਲਮ ਕਰਕੇ ਜ਼ਿਆਦਾਤਰ ਡਾਕਟਰ ਇਸ ਵੇਲੇ ਯੂਟਰਸ ਹੀ ਰਿਮੂਵ ਕਰਨ ਦੀ ਸਲਾਹ ਨੇ ਉਹ ਸਾਡੀਆਂ ਭੈਣਾਂ ਨੂੰ ਦੇ ਰਹੇ ਨੇ, ਜਿਸ ਤੋਂ ਬਾਅਦ ਸਾਰੀ ਜ਼ਿੰਦਗੀ ਦੀ ਖੱਜਲ ਖਰਾਬੀ ਉਹਨਾਂ ਦੇ ਪੱਲੇ ਪੈ ਸਕਦੀ ਹੈ। ਅਜਿਹੇ ਦੇ ਵਿੱਚ ਜਦੋਂ ਅਸੀਂ ਇਹ ਸਾਰਾ ਮਾਮਲਾ senior nursing officer Harmeet Kaur ji ਨਾਲ ਵਿਚਾਰਿਆ ਤਾਂ ਉਹਨਾਂ ਨੇ ਸਾਨੂੰ ਇਹ ਤੁੱਕੇ ਜਾਂ ਇਹਨੂੰ ਕਹਿ ਲਈਏ ਕਿੱਕਰ ਫਲੀ ਰეკਮੈਂਡ ਕੀਤੀ। ਕੀ ਨੁਸਖਾ ਹੈ, ਕੀ ਫਾਰਮੂਲਾ, ਅੱਜ ਭੈਣਾਂ ਲਈ ਬੜੀ ਖਾਸ ਵੀਡੀਓ ਹੈ, ਖਾਸ ਕਰਕੇ ਉਹਨਾਂ ਭੈਣਾਂ ਲਈ ਜਿਨ੍ਹਾਂ ਨੂੰ ਹਰ ਚੌਥੇ ਪੰਜਵੇਂ ਮਹੀਨੇ PCOD ਦੀ ਦਿੱਕਤ ਰਹਿੰਦੀ ਹੈ। ਉਹ ਇਲਾਜ ਕਰਵਾ ਕਰਵਾ ਕੇ ਥੱਕ ਗਈਆਂ ਨੇ, ਅੱਕ ਗਈਆਂ ਨੇ ਤੇ ਹੁਣ ਸੋਚ ਰਹੀਆਂ ਨੇ ਕਿ ਉਹ ਆਪਣੀ ਯੂਟਰਸ ਹੀ ਰਿਮੂਵ ਕਰਵਾ ਦੇਣ। ਮੈਮ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ Haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਮੈਮ, PCOD ਦੀ ਜਿੰਨੀ ਵੱਡੀ ਪ੍ਰੋਬਲਮ ਇਸ ਵੇਲੇ ਹੈ, ਤੁਸੀਂ ਉਹਨੂੰ ਬਿਲਕੁਲ ਛੋਟੀ ਜਿਹੀ ਬਣਾਤੀ, ਇਹ ਕਿਵੇਂ ਜੀ? ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੇ ਦੇਖੋ, ਇੱਕ ਵਾਰ ਫਿਰ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਅੱਜ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਲੱਗੇ ਹਾਂ। ਇਹਦੇ ਵਿੱਚ ਸੁੱਕਾ ਹੋਇਆ ਅਦਰਕ, ਜਿਹਨੂੰ ਅਸੀਂ ਸੁੰਡ ਕਹਿ ਦਿੰਦੇ ਹਾਂ, ਉਹ ਹੈ, ਛੋਟੀ ਹਰੜ ਹੈ, ਨਾਲ ਹੀ ਨਾਗਰਮੋਥਾ ਹੈ, ਕਿੱਕਰ ਫਲੀ ਹੈ, ਦਾਲਚੀਨੀ ਹੈ ਔਰ ਅਦਰਕ ਹੈ। ਪਰ ਅੱਜ ਜਿਹੜੀਆਂ ਦਿੱਕਤਾਂ, ਜਿਹੜੀਆਂ ਪਰੇਸ਼ਾਨੀਆਂ ਖਾਸ ਕਰਕੇ PCOD ਵਾਲੀਆਂ ਸਾਡੀਆਂ ਭੈਣਾਂ ਨੂੰ ਆ ਰਹੀਆਂ ਨੇ, ਉਹ ਗੱਲਾਂ ਅੱਜ, ਉਹ ਮੁਸ਼ਕਲਾਂ ਤੁਹਾਡੇ ਨਾਲ senior nursing officer Harmeet Kaur ji share ਕਰਨ ਵਾਲੇ ਨੇ, ਜੋ ਜ਼ਿਆਦਾਤਰ ਡਾਕਟਰ ਸਾਨੂੰ ਦੱਸਦੇ ਹੀ ਨਹੀਂ। ਅੱਛਾ ਮੈਮ, ਤੁਸੀਂ ਕਹਿ ਰਹੇ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ PCOD ਨਾਲ ਸੰਬੰਧਿਤ ਜਿਹੜੀਆਂ ਡਾਕਟਰ ਸਾਨੂੰ, ਸਾਡੀਆਂ ਭੈਣਾਂ ਨੂੰ ਦੱਸਦੇ ਹੀ ਨਹੀਂ। ਕਿਹੜੀਆਂ ਗੱਲਾਂ ਨੇ ਇਸ ਤਰ੍ਹਾਂ ਦੀਆਂ ਜੀ?
ਸਰ ਦੇਖੋ, ਡਾਕਟਰ ਕਦੇ ਵੀ ਕਲੀਅਰ ਨਹੀਂ ਕਰਦਾਗਾ ਕਿ PCOD ਦੀ ਪ੍ਰੋਬਲਮ ਬਹੁਤ ਛੋਟੀ ਜਿਹੀ ਪ੍ਰੋਬਲਮ ਹੈਗੀ। ਇਹ ਅਕਸਰ 95% ਲੇਡੀਜ਼ ਨੂੰ ਆ ਜਾਂਦੀ ਹੈ। ਰੇਸ਼ੋ ਇਸ ਤੋਂ ਜ਼ਿਆਦਾ ਹੀ ਹੈ ਸਰ, ਅਸੀਂ 95% ਹੀ ਲੈ ਕੇ ਚੱਲਦੇ ਹਾਂ। ਇਹ polycystic ovarian disease, polycystic ovarian syndrome, ovaries ਨੂੰ ਹੋ ਜਾਂਦੀ ਹੈ ਇਹ ਪ੍ਰੋਬਲਮ। ਸਰ ਅਸੀਂ ਹੁਣੇ ਕਲੀਅਰ ਕਰੀਏ ਓਵਰੀ। ਸਰ ਓਵਰੀਜ਼ ਦਾ ਫੰਕਸ਼ਨ ਪ੍ਰੋਪਰ ਹੋਏਗਾ ਤਾਂ ਪ੍ਰੈਗਨੈਂਸੀ ਕਨਸੀਵ ਹੁੰਦੀ ਹੈ। ਓਵਰੀਜ਼ ਦੇ ਵਿੱਚ ਹਰ ਮਹੀਨੇ ਐਂਟਰਲ ਫੋਲੀਕਲ ਕਾਊਂਟ ਬਣਨੇ ਹੁੰਦੇ ਹੈਗੇ, ਫੋਲੀਕਲਸ।
ਉਹ ਕੀ ਹੁੰਦੇ ਨੇ?
ਸਰ ਫੋਲੀਕਲਸ ਹੁੰਦੇ ਜੋ ਛੋਟੇ ਛੋਟੇ ਅੰਡੇ ਬਣਦੇ ਹੈਗੇ ਆ। ਅੰਡੇ ਬਣਦੇ ਹੈਗੇ ਆ ਤਾਂ ਹੀ ਪੀਰੀਅਡ ਆਉਂਦੇ ਹੈਗੇ, ਇਸੇ ਨੂੰ ਕਹਿ ਦਿੰਦੇ ਹੈਗੇ ਆ PCOD। ਪਰ ਇਹ ਅੰਡੇ ਜਿਹੜੇ ਹਰ ਮਹੀਨੇ ਫੋਲੀਕਲਸ 5 to 7 ਬਣਨੇ ਚਾਹੀਦੇ ਹੈ। ਇਹ ਐਂਡਰੋਜਨ ਹਾਰਮੋਨ ਵਧਣ ਕਰਕੇ ਇਹ ਹਰ ਮਹੀਨੇ ਜ਼ਿਆਦਾ ਬਣਦੇ ਆ। ਪੋਲੀ ਮੀਨਸ ਮੈਨੀ, ਹੈ ਨਾ, ਗਿਣਤੀ ਦੇ ਵਿੱਚ ਜ਼ਿਆਦਾ ਬਣਦੇ ਹੈਗੇ ਆ। ਅਸੀਂ ਕੋਈ ਵਹਿਮ ਨਹੀਂ ਕਰਨਾ, ਅਸੀਂ ਸਿਰਫ ਇਹ ਦੇਖਣਾ ਵੀ ਇਹ ਜ਼ਿਆਦਾ ਕਿਉਂ ਬਣ ਰਿਹਾ ਹੈ, ਕਿ ਸਾਡਾ ਕੋਈ ਲਾਈਫ ਸਟਾਈਲ ਡਿਸਆਰਡਰ ਹੈ ਜਾਂ ਸਾਡਾ ਮੈਟਾਬੋਲਿਜ਼ਮ ਥੋੜਾ ਸਲੋ ਡਾਊਨ ਹੋ ਗਿਆ ਹੈ ਜਾਂ ਸਾਡੇ ਆਮਾ ਦੋਸ਼ ਬਣਨਾ ਸ਼ੁਰੂ ਹੋ ਗਿਆ ਤੇ ਜਠਰ ਅਗਨੀ ਸਲੋ ਡਾਊਨ ਹੋ ਜਾਂਦੀ ਹੈ। ayurveda ਦੇ ਅਕੋਰਡਿੰਗ ਅਸੀਂ ਵਹਿਮ ਨਹੀਂ ਕਰਨਾ ਕਿਸੇ ਵੀ ਗੱਲ ਦਾ, ਸਿਰਫ ਪੀਸੀਓਡੀ ਨੂੰ ਟਰੀਟ ਕਰਨਾ। ਪਰ ਪੀਸੀਓਡੀ ਹੋਣਾ ਵੀ ਚਾਹੀਦਾ ਹੈ ਕਿਉਂਕਿ ਫੋਲੀਕਲਸ ਹੋਣਗੇ ਤਾਂ ਹੀ ਪ੍ਰੈਗਨੈਂਸੀ ਕਨਸੀਵ ਹੋਏਗੀ। ਇਹ ਤੁਹਾਨੂੰ ਕੋਈ ਡਾਕਟਰ ਤੁਹਾਨੂੰ ਨਹੀਂ ਦੱਸੇਗਾ।
ਅੱਛਾ ਮੈਮ, ਫਿਰ ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਤੁਸੀਂ ਕਹਿ ਰਹੇ ਵੀ ਇਹ ਜਿਹੜੇ ਫੋਲੀਕਲਸ ਹੈਗੇ ਨੇ, ਪੀਸੀਓਡੀ ਹੋਣੀ ਚਾਹੀਦੀ ਹੈ, ਇਸੇ ਕਰਕੇ ਪੀਰੀਅਡ ਨੇ ਜਿਹੜੇ ਉਹ ਸਰਕਲ ਬਣਦਾ। ਪਰ ਆਮ ਸਾਡੀਆਂ ਭੈਣਾਂ ਨੂੰ ਕਿਵੇਂ ਪਤਾ ਲੱਗੇ ਜੀ, ਜਿਹੜੀ ਇਸ ਵੇਲੇ ਵੀਡੀਓ ਦੇਖ ਰਹੀਆਂ ਨੇ ਸਾਡੀਆਂ ਭੈਣਾਂ, ਕਿ ਇਹ ਨਾਰਮਲ ਪੀਸੀਓਡੀ ਹੈ ਜਾਂ ਪ੍ਰੋਬਲਮ ਵਾਲੀ ਹੈ?
ਸਰ, ਸਭ ਤੋਂ ਵੱਡਾ ਕਾਜ਼ ਜਦੋਂ ਪੀਸੀਓਡੀ ਦੀ ਪ੍ਰੋਬਲਮ ਹੋ ਜਾਂਦੀ ਹੈ, ਉਹਨਾਂ ਨੂੰ ਬਲੌਟਿੰਗ ਹੁੰਦੀ ਹੈ, ਨੋਇਜ਼ੀਆ ਹੋ ਜਾਂਦਾ ਹੈ, ਉਹਨਾਂ ਦਾ ਮੈਂਸਟ੍ਰੇਸ਼ਨ ਸਾਈਕਲ ਜਿਹੜਾ ਉਹ ਡਿਸਟਰਬ ਹੋ ਜਾਂਦਾ ਹੈਗਾ ਤੇ ਉਹਨਾਂ ਨੂੰ ਖਾਣਾ ਖਾਣ ਨੂੰ ਜੀ ਨਹੀਂ ਕਰਦਾ। ਹਰ ਵੇਲੇ ਲੱਗਦਾ ਕਿ ਸਾਨੂੰ ਖਾਣਾ ਖਾਵਾਂਗੇ ਬਲੌਟਿੰਗ ਤਰ੍ਹਾਂ, ਵੋਮਿਟਿੰਗ ਤਰ੍ਹਾਂ, ਇਸ ਤਰ੍ਹਾਂ ਫੀਲ ਹੁੰਦਾ ਰਹਿੰਦਾ। ਕਿਉਂ? ਕਿਉਂਕਿ ਸਰ ਇਸ ਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਜਦੋਂ ਉਹ ਖਾਂਦੀ ਹੈ, ਪਹਿਲੀ ਗੱਲ ਤਾਂ ਭੁੱਖ ਨਹੀਂ ਲੱਗਦੀ। ਜੇ ਉਹ ਖਾਂਦੀ ਹੈ ਤਾਂ ਉਹਨਾਂ ਨੂੰ ਲੱਗਦਾ ਕਿ ਹੁਣੇ ਬਾਹਰ ਨੂੰ ਆਊਗਾ। ਇਹਦਾ ਕਾਰਨ ਕੀ ਹੈ ਸਰ? ਜਦੋਂ ਅਸੀਂ ਬਾਰ-ਬਾਰ ਖਾਵਾਂਗੇ, ਸਭ ਤੋਂ ਵੱਡਾ ਕਾਜ਼ ਤਾਂ ਇਹ ਹੈ ਕਿ ਇਹ ਹੁੰਦੀ ਕਿਉਂ ਹੈ। ਅਸੀਂ ਬਾਰ-ਬਾਰ ਬਾਰ-ਬਾਰ ਥੋੜਾ ਬਹੁਤ ਖਾਧਾ, ਮੰਨ ਲਓ ਹੁਣੇ ਅਸੀਂ ਚਾਹ ਪੀਤੀ ਹੈ, ਫਿਰ ਕੋਈ ਆ ਗਿਆ, ਫਿਰ ਚਾਹ ਪੀ ਲਈ, ਸਮੋਸਾ ਲੈ ਲਿਆ, ਬਰਗਰ ਲੈ ਲਿਆ, ਤੇ ਅਸੀਂ ਥੋੜੇ ਥੋੜੇ ਟਾਈਮ ਬਾਅਦ ਖਾਂਦੇ ਰਹਿੰਦੇ ਹੈਗੇ ਆ। ਹੁਣ ਆਫਟਰ ਆਲ ਸਾਡਾ ਸਿਸਟਮ ਹੈ, ਜਦੋਂ ਤੱਕ ਸਾਡਾ ਜਿਹੜਾ ਮੈਟਾਬੋਲਿਜ਼ਮ ਹੈ, ਅਸੀਂ ਇੱਕ ਖਾਣਾ ਖਾ ਲਿਆ, ਉਹ ਸਾਡਾ ਪਚੇਗਾ ਨਹੀਂ, ਉਹ ਪਚਿਆ ਨਹੀਂ, ਉਹ ਫੰਕਸ਼ਨ ਹਜੇ ਐਕਸਕ੍ਰੀਟਰੀ ਸਿਸਟਮ ਤੱਕ ਪਹੁੰਚਿਆ ਨਹੀਂ, ਅਸੀਂ ਅਗਲਾ ਫਿਰ ਉੱਥੇ ਬਾਕਸ 'ਚ ਪਾ ਦਿੰਦੇ ਆ। ਸਰ ਤੁਸੀਂ ਦੱਸੋ, ਜਦੋਂ ਇਦਾਂ ਹੀ ਆਪਾਂ ਕੱਚਾ ਪੱਕਾ ਕੱਚਾ ਪੱਕਾ ਪਾਈ ਜਾਵਾਂਗੇ ਤਾਂ ਉਹਨੇ ਕੀ ਕਰਨਾ, ਇੱਕ ਸਟਿੱਕੀ ਜਿਹਾ ਪਦਾਰਥ ਬਣਦਾ ਫਿਰ ਸਾਡੀ ਗੱਟ ਦੇ ਵਿੱਚ। ਉਹ ਸਟਿੱਕੀ ਪਦਾਰਥ ਜਿਹੜਾ ਹੁੰਦਾ ਉਸ ਨੂੰ ਆਪਾਂ ਕਹਿੰਦੇ ਨੇ ਆਮਾ। ਮੀਨਸ ਉਹ ਆਮਾ ਤੁਹਾਡੀ ਵਧ ਜਾਂਦੀ ਹੈਗੀ ਹੈ ਕਿਉਂਕਿ ਅਸੀਂ ਖਾ ਬੜਾ ਬੇਢੰਗੇ ਤਰੀਕੇ ਨਾਲ ਰਹੇ ਹਾਂ ਤੇ ਸਾਡਾ ਇਹ ਲਾਈਫ ਸਟਾਈਲ ਡਿਸਆਰਡਰ ਦੇ ਵਿੱਚ ਹੀ ਆ ਜਾਏਗਾ। ਫਿਰ ਕੁਛ ਕੁ ਹੁੰਦੇ ਵੀ ਖਾਣ ਬਾਅਦ ਸਿੱਧਾ ਅਸੀਂ ਸੌਂ ਜਾਣਾ, ਸਾਨੂੰ ਸੁਸਤੀ ਆਉਂਦੀ ਹੈ। ਇਹ ਸਿੰਪਟਮ ਅਸੀਂ ਗੱਲ ਕਰ ਰਹੇ ਹਾਂ ਕਿ ਜਦੋਂ ਪੀਸੀਓਡੀ ਦੇ ਸਿੰਪਟਮ ਦਿਖਦੇ ਹੈ ਤਾਂ ਮੀਨਸ ਖਾਣ ਬਾਅਦ ਇਦਾਂ ਲੱਗੂਗਾ ਵੀ ਹੁਣ ਔਖਾ ਜਿਹਾ ਹੋ ਰਿਹਾ ਸਰੀਰ, ਹੁਣ ਮੈਂ ਸੌ ਜਾ। ਕਦੇ ਵੀ ਖਾਣ ਬਾਅਦ ਪੀਸੀਓਡੀ ਵਾਲੇ ਪੇਸ਼ੈਂਟ ਨੇ ਸੌਣਾ ਨਹੀਂ ਹੈਗਾ। ਤੇ ਇੱਕ ਉਹਨੇ ਓਵਰਫੁੱਲ ਨਹੀਂ ਹੋਣਾ, ਸੈਚੂਰੇਟਿਡ ਫੈਟ ਨਹੀਂ ਖਾਣੇ, ਤੇ ਉਸਨੇ ਖਾਣਾ ਕੀ ਹੈ, ਮੇਨ ਉਸਨੇ ਫੋਕਸ ਕਰਨਾ ਹੈ ਜੇ ਪੀਸੀਓਡੀ ਹੈ ਤਾਂ ਮੈਂ ਆਮਾ ਦੋਸ਼ ਨੂੰ ਕਿੱਦਾਂ ਘਟਾਉਣਾ ਆ ਤੇ ਜਠਰ ਅਗਨੀ ਨੂੰ ਕਿੱਦਾਂ ਵਧਾਉਣਾ ਹੈ। ਸਰ ਜਦੋਂ ਵੀ ਆਪਾਂ ਕੋਈ ਖਾਣਾ ਤਿਆਰ ਕਰਦੇ ਆ, ਹੁਣ ਮੈਂ ਮੰਨ ਲਓ ਤੁਹਾਨੂੰ ਸਾਰੀਆਂ ਸਬਜ਼ੀਆਂ ਕੱਟ ਕੇ ਫੜਾ ਦਾਂ ਵੀ ਆਹ ਬਣਾਉਣੀ ਹੈਗੀ ਆ, ਹੁਣ ਤੁਹਾਨੂੰ ਸੇਕਾ ਚਾਹੀਦਾ ਹੈ, ਉਦਾਂ ਤਾਂ ਨਹੀਂ ਬਣਾ ਪਾਓਗੇ। ਮੰਨ ਲਓ ਮੈਂ ਤੁਹਾਨੂੰ ਇੱਕ ਬਰਤਨ ਹੀ ਫੜਾਤਾ, ਇੱਕ ਯੂਟੈਂਸਿਲ ਦੇਤਾ ਵੀ ਹਾਂਜੀ ਆਹ ਪੈਨ 'ਚ ਬਣਾਉਣੀ ਹੈ, ਕੜਾਹੀ 'ਚ ਸਬਜ਼ੀ ਬਣਾਉਣੀ ਹੈ, ਤੁਸੀਂ ਵੇਖੋਗੇ ਨਾ ਵੀ ਮੈਨੂੰ ਸੇਕਾ ਕਿਹੜਾ ਚਾਹੀਦਾ ਆ।
ਤਾਂ ਹੀ ਪੱਕੂਗੀ। ਕਹਿਣ ਦਾ ਭਾਵ ਇਹ ਹੈ, ਜਠਰ ਅਗਨੀ, ਅੱਗ ਤੇ ਚਾਹੀਦੀ ਹੈ ਨਾ, ਤੇ ਜਿਹੜੀ ਜਠਰ ਅਗਨੀ ਜਦੋਂ ਤੱਕ ਸਾਡੀ ਸਲੋ ਡਾਊਨ ਹੋਏਗੀ ਤਾਂ ਸਾਡਾ ਖਾਣਾ ਪੱਕਣਾ ਨਹੀਂ ਪ੍ਰੋਪਰ ਤਰੀਕੇ ਦੇ ਨਾਲ, ਮੈਟਾਬੋਲਿਜ਼ਮ ਫਾਸਟ ਨਹੀਂ ਹੋਣਾ, ਜਿਹੜਾ ਡਾਈਜੈਸਟਿਵ ਜੂਸ ਹੈ ਉਹ ਵਧੀਆ ਜੂਸ, ਗੁੱਡ ਕੁਆਲਿਟੀ ਦਾ ਡਾਈਜੈਸਟਿਵ ਜੂਸ ਸੀਕ੍ਰੇਟ ਨਹੀਂ ਕਰ ਪਾਏਗਾ। ਅਸੀਂ ਇਸੇ ਚੀਜ਼ ਤੇ ਫੋਕਸ ਕਰਨਾ ਹੈ।
ਅੱਛਾ ਮੈਮ, ਪਰ ਚਲੋ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਵੀ ਇਹ ਆਮਾ ਹੁੰਦੀ ਕੀ ਚੀਜ਼ ਹੈ, ਜਿਸ ਦੀ ਤੁਸੀਂ ਦੋ ਤਿੰਨ ਵਾਰ ਜ਼ਿਕਰ ਕੀਤਾ ਆਮਾ ਦਾ, ਸਾਨੂੰ ਇਹ ਵੀ ਦੱਸਿਓ ਵੀ ਇਹ ਕੀ ਚੀਜ਼ ਹੈ। ਪਰ ਇਹ ਇੱਕ ਤੋਂ ਜ਼ਿਆਦਾ ਫਿਰ ਕਿਉਂ ਹੋ ਜਾਂਦੀਆਂ ਨੇ ਜੀ? ਹੁਣ ਸਵਾਲ ਇਹ ਵੀ ਹੈ, ਬਹੁਤ ਦੇ ਹੁੰਦੇ ਜੀ ਕੋਈ ਇੱਕੋ ਹੀ ਹੈ, ਔਰ ਇਹ ਕਿੰਨੇ ਤਰ੍ਹਾਂ ਦੀਆਂ ਹੋ ਸਕਦੀਆਂ ਨੇ ਔਰ ਕਿਹੜੀ ਸਿਚੁਏਸ਼ਨ ਸਭ ਤੋਂ ਜ਼ਿਆਦਾ ਤੁਹਾਡੇ ਮੁਤਾਬਕ ਖਤਰਨਾਕ ਸਾਬਿਤ ਹੋ ਸਕਦੀ ਹੈ?
ਸਿਸਟ ਕਾਫੀ ਤਰ੍ਹਾਂ ਦੀਆਂ ਹੁੰਦੀਆਂ ਸਰ। ਸਿਸਟ ਦੇ ਵਿੱਚ ਜੇ ਅਸੀਂ ਲਾਈਏ ਨਾ ਕਿ ਨਾਰਮਲ ਸਿਸਟ, ਕਈ ਵਾਰੀ ਹੁੰਦੇ ਕਿ ਫੋਲੀਕੂਲਰ ਸਿਸਟ ਬਣਦੀ ਹੈ, ਲਿਊਟੀਅਮ ਸਿਸਟ ਬਣਦੀ ਹੈ, ਪਰ ਇਹ ਕੋਈ ਖਤਰਨਾਕ ਨਹੀਂ ਹੁੰਦੀਆਂ ਗੀਆਂ, ਕਿਉਂਕਿ ਇਹ ਫੋਲੀਕੂਲਰ, ਅਸੀਂ ਹੁਣੇ ਫੋਲੀਕਲ ਦੀ ਗੱਲ ਕੀਤੀ ਨਾ, ਤੇ ਇਹ ਤਾਂ ਫੋਲੀਕੂਲਰ ਸਿਸਟ ਹੈ। ਸਮ ਟਾਈਮ ਕੀ ਹੁੰਦਾ ਕਿ ਇੱਕ ਮਹੀਨੇ ਪੀਰੀਅਡ ਮੰਨ ਲਓ ਆਇਆ ਤਾਂ ਉਹ ਫੋਲੀਕਲ ਜਿਹੜਾ ਇੰਪਿਓਰ ਫੋਲੀਕਲ ਹੁੰਦਾ, ਫੋਲੀਕੂਲਰ ਸਿਸਟ ਜਾਂ ਲਿਊਟੀਅਮ, ਉਹ ਉੱਥੇ ਹੀ ਰਹਿ ਜਾਂਦੀ ਹੈਗੀ ਹੈ। ਉਹ ਨੈਕਸਟ ਪੀਰੀਅਡ ਦੇ ਵਿੱਚ, ਹੁਣ ਅਸੀਂ ਖਾਣੇ ਦੀ ਗੱਲ ਕੀਤੀ ਨਾ ਕੱਚਾ ਪੱਕਾ, ਨੈਕਸਟ ਪੀਰੀਅਡ ਦੇ ਵਿੱਚ ਫਿਰ ਫੋਲੀਕਲਸ ਤਾਂ ਬਣਨੇ ਆ ਸਰ, ਫੋਲੀਕਲਸ ਬਣਨੇ, ਪਰ ਪਿਛਲਾ ਜਿਹੜਾ ਫੋਲੀਕਲਸ ਪਿਆ ਸੀ ਉਹ ਸਾਡਾ ਬਾਹਰ ਨਿਕਲਿਆ ਨਹੀਂ, ਓਵਰੀ ਦੇ ਵਿੱਚੋਂ ਰਿਲੀਜ਼ ਹੋਇਆ ਨਹੀਂ। ਅਗਲੇ ਮਹੀਨੇ ਫਿਰ ਓਵਰੀ ਨੇ ਤਾਂ ਆਪਣਾ ਕੰਮ ਕਰਨਾ ਹੈ, ਫੋਲੀਕਲ ਬਣਾਉਣੇ ਹੈ, ਉਹ ਫਿਰ ਉੱਥੇ ਕੁਝ ਫੋਲੀਕਲ ਫਿਰ ਉਹਦੇ ਨਾਲ ਜਮ੍ਹਾਂ ਹੋ ਗਏ, ਫਿਰ ਕੁਝ ਫੋਲੀਕਲ ਫਿਰ ਅਗਲੇ ਮਹੀਨੇ ਦੇ ਨਾਲ ਜਮ੍ਹਾਂ ਹੋ ਗਏ। ਇਦਾਂ ਕਰਦਿਆਂ ਕਰਦਿਆਂ ਇਹ ਸਾਰੇ ਫੋਲੀਕਲਸ ਜਦਕਿ ਇਹ ਨਸ਼ਟ ਹੋ ਜਾਣੇ ਚਾਹੀਦੇ ਆ, ਨਹੀਂ ਹੁੰਦੇਗੇ, ਰਿਲੀਜ਼ ਨਹੀਂ ਹੁੰਦੇਗੇ, ਉੱਥੇ ਹਰ ਮਹੀਨੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਉਸ ਨੂੰ ਕਹਿ ਦਿੰਦੇ ਕਿ ਓਵਰੀਜ਼ ਦੇ ਵਿੱਚ ਫੋਲੀਕਲਸ, ਮਤਲਬ ਸਿਸਟ ਜਿਹੜੀਆਂ ਉਹ ਭਰੀ ਪਈ ਹੈਗੀ ਆ।
ਪਰ ਸਾਨੂੰ ਤਾਂ ਡਾਕਟਰ ਜਦੋਂ ਹੁੰਦਾ ਜੀ ਕਈ ਵਾਰ ਡਰਾ ਦਿੰਦਾ ਹੈ, ਕਈ ਵਾਰ ਪੁੱਛਦਾ ਜੀ ਪਾਣੀ ਵਾਲੀਆਂ ਨੇ, ਕਈ ਵਾਰ ਪੁੱਛਦਾ ਜੀ ਬਲੱਡ ਵਾਲੀਆਂ ਨੇ, ਕਈ ਵਾਰ ਜਿਹੜੀਆਂ ਇਹ ਕਹਿ ਦਿੰਦੇ ਨੇ ਵੀ ਮਾਸ ਵਾਲੀਆਂ ਨੇ, ਫਿਰ ਉਹ ਕੀ ਚੀਜ਼ ਹੁੰਦੀਆਂ ਨੇ ਜੀ ਹਰਮੀਤ ਜੀ?
ਸਰ, ਮਾਸ ਵਾਲੀਆਂ ਜਿਹੜੀਆਂ ਹੁੰਦੀਆਂ ਹੈਮਰੇਜਿਕ ਸਿਸਟ ਹੋ ਜਾਂਦੀ ਹੈ, ਨੈਬੋਥੀਅਨ ਸਿਸਟ ਹੋ ਜਾਂਦੀ ਹੈ, ਚਾਕਲੇਟ ਸਿਸਟ ਵੀ ਹੋ ਜਾਂਦੀ ਹੈ। ਕਿ ਹੁਣ ਅਸੀਂ ਗੱਲ ਕੀਤੀ ਨਾ ਮੇਰੇ ਪਿਛਲੇ ਜਵਾਬ ਦੇ ਵਿੱਚ ਕਿ ਉਹ ਟਾਈਮ ਬਾਅਦ ਉੱਥੇ ਹੀ ਪਈਆਂ ਰਹਿੰਦੀਆਂ, ਫਿਰ ਜਦੋਂ 6 ਮਹੀਨੇ 7 ਮਹੀਨੇ ਹੋ ਗਏ ਤਾਂ ਫਿਰ ਉਹ ਕੋਈ ਚੰਗਾ ਐਗ ਨਹੀਂ ਬਣਨ ਦਿੰਦੀਆਂ, ਜਿਹਦੇ ਕਰਕੇ ਰਪਚਰ ਨਹੀਂ, ਕਿਉਂਕਿ ਉਹ ਇਕੱਠੀਆਂ ਹੋ ਗਈਆਂ। ਓਵਰੀ ਦੇ ਵਿੱਚ ਫ੍ਰੀ ਫਲੂਇਡ ਤਾਂ ਨਹੀਂ ਮਿਲ ਰਿਹਾ ਨਾ ਜਦ ਤੱਕ ਸਰ। ਹੁਣ ਇੱਕ ਥਾਂ
ਮਤਲਬ ਜਿਸ ਤਰੀਕੇ ਨਾਲ ਛਾਬੇ ਦੇ ਵਿੱਚ ਅਸੀਂ ਅਗਰ ਕਿਸੇ ਬੰਦ ਬਰਤਨ ਦੇ ਵਿੱਚ ਕੋਈ ਚੀਜ਼ ਅਸੀਂ ਰੱਖ ਦਈਏ ਤਾਂ ਪਹਿਲਾਂ ਉਹ ਕੰਡੀਸ਼ਨ ਉਹਦੀ ਹੋਰ ਹੋਏਗੀ, 2 ਦਿਨਾਂ ਬਾਅਦ ਹੋਰ ਹੋਏਗੀ, 10 ਦਿਨਾਂ ਬਾਅਦ ਉਹ ਹੋਰ ਹੋਏਗੀ, ਇਸੇ ਹੁੰਦੀ ਉਹ ਉਹੀ ਚੀਜ਼ ਹੈ।
ਹੁੰਦੀ ਉਹੀ ਹੈ, ਸ਼ੁਰੂਆਤੀ 'ਚ ਉਹੀ ਹੈ। ਜੇ ਅਸੀਂ ਸ਼ੁਰੂਆਤੀ ਲੱਛਣ ਤੇ ਹੀ ਅਸੀਂ ਦੇਖ ਲਈਏ ਵੀ ਸਾਡੀ ਆਮਾ ਕਿਉਂ ਵੱਧ ਰਹੀ ਹੈ।
ਇਹ ਕੀ ਹੁੰਦੀ ਹੈ ਜੀ ਆਮਾ, ਕੀ ਹੁੰਦੀ ਹੈ ਜੀ? ਹੁਣ ਸਾਨੂੰ ਆਮਾ ਵੀ ਕਲੀਅਰ ਕਰ ਦਿਓ।
ਸਰ, ਆਮਾ ਇੱਕ ਨਾਨ ਮੈਟਾਬੋਲਿਜ਼ਮ ਜਦੋਂ ਬਾਡੀ 'ਚ ਹੁੰਦਾ ਆ ਤਾਂ ਇਹ ਇੱਕ ਸਟਿੱਕੀ ਜਿਹਾ ਪਦਾਰਥ ਅੰਦਰ ਬਣ ਜਾਂਦਾ। ਜਦੋਂ ਆਪਾਂ ਖਾਂਦੇ ਆ ਨਾ ਸਰ, ਖਾਇਆ ਹੋਇਆ ਹਜਮ ਨਹੀਂ ਹੁੰਦਾ।
ਠੀਕ ਹੈ।
ਜਦੋਂ ਖਾਇਆ ਹਜਮ ਨਹੀਂ ਹੁੰਦਾ ਪ੍ਰੋਪਰ ਤਰੀਕੇ ਦੇ ਨਾਲ, ਤੇ ਖਾਇਆ ਹੋਇਆ ਸਾਡਾ ਅੰਦਰ ਹੀ ਸੜਦਾ ਰਹਿੰਦਾ, ਸੜਦਾ ਰਹਿੰਦਾ। ਸਰ, ਸੜ ਸੜ ਕੇ ਕਹਿੰਦੇ ਨੇ ਕਿ ਫੰਗਸ, ਕਿਤੇ ਵੀ ਖਾਣਾ ਆਪਾਂ ਤੁਸੀਂ ਬਾਸਾ ਖਾਣਾ ਰੱਖ ਦਿਓ, 2 ਦਿਨ ਰੋਟੀ ਪਈ ਰਵੇ ਡੱਬੇ ਦੇ ਵਿੱਚ, ਬਾਅਦ 'ਚ ਕੀ ਲੱਗੇਗਾ?
ਠੀਕ ਹੈ।
ਉੱਲੀ ਲੱਗ ਜਾਏਗੀ ਨਾ ਸਰ। ਸਿਮਿਲਰਲੀ ਜੇ ਸਾਡਾ ਖਾਇਆ ਹੋਇਆ ਉੱਥੇ ਸੜਦਾ ਰਿਹਾ, ਸੜਦਾ ਰਿਹਾ, ਤਾਂ ਕੀ ਹੁੰਦਾ? ਸਟਿੱਕੀ ਜਿਹਾ ਪਦਾਰਥ ਅੰਦਰ ਬਣ ਜਾਂਦਾ ਹੈਗਾ, ਜਿਹਦੇ ਕਰਕੇ ਉਹ ਸਾਰੀ ਬਲੋਟਿੰਗ, ਕੋਲੇਸਟ੍ਰੋਲ, ਲੀਵਰ ਡਿਸਟਰਬ, ਇਹ ਸਾਰੀਆਂ ਪ੍ਰੋਬਲਮਸ ਹੁੰਦੀਆਂ। ਇਸੇ ਨੂੰ ਆਮਾ ਕਹਿੰਦੇ ਹੈਗੇ ਆ।
ਅੱਛਾ ਮੈਮ, ਫਿਰ ਇਹ ਵਾਰ-ਵਾਰ ਕਿਉਂ ਹੋ ਜਾਂਦੇ ਨੇ ਜੀ? ਇੱਕ ਮਹੀਨੇ ਬਾਅਦ ਟ੍ਰੀਟਮੈਂਟ ਕਰਾ ਲਿਆ ਫੇਰ ਹੋ ਗਈਆਂ, 2 ਮਹੀਨੇ ਬਾਅਦ ਟ੍ਰੀਟਮੈਂਟ ਕਰਾ ਲਿਆ ਫੇਰ ਹੋ ਗਈਆਂ, 6 ਮਹੀਨੇ ਬਾਅਦ ਫੇਰ ਡਾਕਟਰ ਕਹਿੰਦਾ ਜੀ ਹੁਣ ਤੇ ਤੁਹਾਡੇ ਵਾਰ-ਵਾਰ ਹੋ ਰਹੀਆਂ ਨੇ, ਤੁਸੀਂ ਇਹਨੂੰ ਫਟਾਫਟ ਇਹ ਤਾਂ ਯੂਟਰਸ ਰਿਮੂਵ ਕਰਵਾ ਦਿਓ, ਨਹੀਂ ਤਾਂ ਫਿਰ ਇਹ ਕੈਂਸਰ ਬਣ ਜਾਏਗਾ।
ਸਰ, ਤੁਸੀਂ ਕਿਹਾ ਕਿ ਵਾਰ-ਵਾਰ ਵਾਰ-ਵਾਰ ਕਿਉਂ ਹੁੰਦੀਆਂ? ਜਿਹੜੀਆਂ ਆਪਾਂ ਗੋਲੀਆਂ ਖਾਂਦੇ ਆ ਨਾ ਸਰ, ਮੈਂ ਤਾਂ ਹੁਣ ਇਹੀ ਪੇਸ਼ੈਂਟ, ਕਿਉਂਕਿ ਮੇਰੇ ਕੋਲ ਜਦ ਪੇਸ਼ੈਂਟ ਵਿਗਾੜ ਕੇ ਆਉਂਦੇ ਆ ਸਿਸਟਮ।
ਹਾਂਜੀ। ਨਹੀਂ, ਜ਼ਿਆਦਾਤਰ ayurveda ਦਾ ਮਤਲਬ ਅਸੀਂ ਤਰਾਸਦੀ ਕਹਿ ਲਈਏ ਜਾਂ ਅਸੀਂ ਕਹਿ ਲਈਏ ਕਿ ਇਹਦੀ ਖਾਸ ਗੱਲ ਹੀ ਇਹੀ ਹੈ ਕਿ ਜਦੋਂ ਸਾਰੇ ਪਾਸਿਓਂ ਡਾਕਟਰਾਂ ਦੇ ਹੱਥ ਖੜੇ ਹੋ ਜਾਂਦੇ ਨੇ, ਸਾਡੇ ਕੋਲ ਫੇਰ ਲੋਕ ਆਉਂਦੇ ਨੇ।
ਸਰ, ਮੇਰੇ ਕੋਲ ਲੋਕ ਉਦੋਂ ਆਉਂਦੇ ਆ ਜਦੋਂ PCOD ਕਰਕੇ, ਜਿਵੇਂ ਨਿਊਲੀ ਮੈਰਿਡ ਕਪਲ ਗਿਆ ਡਾਕਟਰ ਦੇ ਕੋਲ ਤਾਂ ਦੇਖਿਆ ਕਿ ਨਹੀਂ ਆ ਰਹੇ, ਪ੍ਰੈਗਨੈਂਸੀ ਨਹੀਂ ਹੋ ਰਹੀ।
ਹਾਂਜੀ।
ਕਿਉਂ? ਕਿਉਂਕਿ PCOD ਹੈ। ਉਹਨਾਂ ਨੇ ਕੀ ਕਰਨਾ?
ਠੀਕ ਹੈ।
21 ਦਿਨ ਦੀਆਂ ਕੰਟਰਾਸੈਪਟਿਵ ਗੋਲੀਆਂ ਸ਼ੁਰੂ ਕਰ ਦੇਣੀਆਂ, ਜਿਸ ਨੇ ਪ੍ਰੈਗਨੈਂਸੀ ਤਾਂ ਹੋਣ ਹੀ ਨਹੀਂ ਦੇਣੀ।
ਠੀਕ ਹੈ।
ਤੇ ਜੇ ਕੋਈ ਮਾੜੇ ਮੋਟੇ ਪੀਰੀਅਡ ਆ ਰਹੇ ਹੈ ਨਾ ਸਰ, ਉਹਦਾ ਪਹਿਲਾ ਕੰਮ ਹੈ ਕੰਟਰਾਸੈਪਟਿਵ ਪਿਲ ਜਿਹੜੀ 21 ਦਿਨ ਦੀਆਂ। ਉਹ ਮੇਰੇ ਪੇਸ਼ੈਂਟ ਸੁਣ ਰਹੇ, ਉਹਨਾਂ ਨੂੰ ਪਤਾ ਆ ਵੀ ਉਹ 21 ਦਿਨ ਦੀ ਕੰਟਰਾਸੈਪਟਿਵ ਪਿਲਸ ਸ਼ੁਰੂ ਕਰ ਦਿੰਦੇ ਆ।
ਠੀਕ ਹੈ।
ਫਿਰ ਕਹਿੰਦੇ ਜੀ ਪੀਰੀਅਡ ਬੰਦ ਹੋ ਗਏ। ਅੱਛਾ, ਪੀਰੀਅਡ ਬੰਦ ਕਿਉਂ ਹੁੰਦੇ ਆ? ਕਿਉਂਕਿ ਹੁਣ ਅਸੀਂ ਗੱਲ ਕੀਤੀ ਸੀ ਐਂਡਰੋਜਨ ਹਾਰਮੋਨਸ ਦੀ। ਇਹ ਕੀ ਕਰਦੀ ਹੈ? ਇਹ ਗੋਲੀਆਂ ਐਂਡਰੋਜਨ ਹਾਰਮੋਨ ਨੂੰ ਕੰਟਰੋਲ ਕਰਦੀ ਹੈ।
ਠੀਕ ਹੈ।
ਗਲਾਈਸੈਮਿਕ ਇੰਡੈਕਸ ਜੋ ਅੰਦਰ ਬਣਦਾ, ਇਨਸੂਲਿਨ ਜੋ ਬਣਦੀ ਹੈਗੀ, ਉਸ ਨੂੰ ਇਹ ਇੱਕ ਵਾਰੀ ਸਪਰੈਸ ਕਰ ਦਿੰਦੀ ਹੈ।
ਠੀਕ ਹੈ।
ਜਦੋਂ ਓਵਰੀ ਦੇ ਓਵੂਲੇਸ਼ਨ ਸਿਸਟਮ ਨੂੰ ਉਹਨਾਂ ਗੋਲੀਆਂ ਨੇ ਸਪਰੈਸ ਕਰਤਾ, ਦਬਾਤਾ, ਫਿਰ ਉਸ ਤੋਂ ਬਾਅਦ ਜਦੋਂ ਪਤਾ ਵੀ ਆ PCOD ਥੋੜਾ ਟਰੀਟ ਹੋ ਗਈ, ਫਿਰ ਉਦੋਂ ਬਾਅਦ ਅਸੀਂ ਫਿਰ ਮਤਲਬ ਅਸੀਂ ਤਾਂ ਓਵਰੀ ਨਾਲ ਖੇਡ ਰਹੇ ਹਾਂ ਨਾ।
ਠੀਕ ਹੈ।
ਪਹਿਲਾਂ ਤਾਂ ਓਵੂਲੇਸ਼ਨ ਸਿਸਟਮ ਨੂੰ ਸਪਰੈਸ ਕਰ ਦਿੱਤਾ, ਜੋ 3-4 ਮਹੀਨਿਆਂ ਬਾਅਦ ਅਸੀਂ ਫਿਰ ਉਸ ਨੂੰ, ਮਤਲਬ ਅਸੀਂ ਤਾਂ ਸਾਰਾ ਹਾਰਮੋਨਸ ਤੇ ਹੀ ਆ ਗਏ ਨਾ ਕਿ ਆਰਟੀਫਿਸ਼ੀਅਲ ਹਾਰਮੋਨ ਅਸੀਂ ਓਵਰੀ ਨੂੰ ਦੇਈ ਜਾਈਏ, ਹੁਣ ਅਸੀਂ ਇਹ ਤੋਂ ਪ੍ਰੈਗਨੈਂਸੀ ਲੈ ਲਈਏ। ਉਹ ਫਿਰ ਮੇਰੇ ਕੋਲ ਕਪਲ ਆਉਂਦੇ ਆ ਉਸ ਟਾਈਮ ਤੇ ਕਿ ਮੈਮ, ਸਾਡਾ PCOD ਠੀਕ ਹੋਣ ਬਾਅਦ ਸਾਨੂੰ ਪ੍ਰੋਬਲਮਸ ਆ ਰਹੀਆਂ, ਸਾਨੂੰ ਬਲੋਟਿੰਗ ਹੁੰਦੀ ਹੈ, ਫੈਟ ਵੱਧ ਗਿਆ ਹੈ।
ਹਾਂ, ਇਹ ਵੱਡਾ ਸਵਾਲ ਹੁੰਦਾ ਜੀ।
ਔਰ
ਇਹ ਮਤਲਬ ਮੋਟਾਪਾ ਕਿਉਂ ਆ ਜਾਂਦਾ ਜੀ, ਵਜ਼ਨ ਕਿਉਂ ਵੱਧ ਜਾਂਦਾ ਔਰਤਾਂ ਦਾ ਜਿਹੜਾ ਇਹ ਗੋਲੀਆਂ ਖਾਣ ਤੋਂ ਬਾਅਦ, ਕੈਪਸੂਲ ਵਗੈਰਾ ਖਾਣ ਤੋਂ ਬਾਅਦ?
ਸਰ, ਮੈਂ ਮੇਰੇ ਦਰਸ਼ਕਾਂ ਨੂੰ ਕਹਾਂਗੀ ਕੋਈ ਵੀ ਐਲੋਪੈਥੀ ਟ੍ਰੀਟਮੈਂਟ ਲੈਣ ਤੋਂ ਬਾਅਦ ਸਾਈਡ ਇਫੈਕਟ ਜ਼ਰੂਰ ਸਰਚ ਕਰ ਲੈਣ। ਇਹਦੇ ਸਾਈਡ ਇਫੈਕਟਸ ਤੇ ਪਹਿਲਾਂ ਹੀ ਧਰੇ ਪਏ ਹੁੰਦੇ ਆ ਸਰ।
ਠੀਕ ਹੈ।
ਇਰੈਗੂਲਰ ਬਲੀਡਿੰਗ ਹੋਣੀ ਹੈ, ਇਹਦੇ ਨਾਲ ਓਬੈਸਿਟੀ ਆਣੀ ਹੈਗੀ ਹੈ, ਹੈਡੇਕ ਹੋਣਾ ਹੈ, ਨੋਇਜ਼ੀਆ ਹੋਣਾ, ਤੇ ਇਸ ਦੇ ਨਾਲ ਇੱਥੋਂ ਤੱਕ ਸਰ ਲਿਬਿਡੋ ਵੀ ਡਿਕਰੀਜ਼ ਹੋ ਜਾਣੀ ਹੈ।
ਠੀਕ ਹੈ।
ਜੇ ਲਿਬਿਡੋ ਹੀ ਡਿਕਰੀਜ਼ ਹੋ ਗਈ ਤਾਂ ਸਾਡਾ ਰਿਲੇਸ਼ਨ ਚ ਆਉਣ ਨੂੰ ਦਿਲ ਨਹੀਂ ਕਰਨਾ, ਤਾਂ ਪ੍ਰੈਗਨੈਂਸੀ ਕਿੱਥੋਂ ਹੋਣੀ ਹੈ ਸਰ?
ਠੀਕ ਹੈ।
ਇਹ ਸਭ ਸਾਈਡ ਇਫੈਕਟਸ ਇਹਨਾਂ ਹਾਰਮੋਨਸ ਪਿਲਸ ਦੇ ਹੈਗੇ ਆ। ਸਰ, ਤੁਸੀਂ ਇੱਕ ਹੋਰ ਮੈਂ ਐਗਜ਼ਾਮਪਲ ਦੇਣਾ ਚਾਹਾਂਗੀ ਕਿ ਇਹ ਹਾਰਮੋਨ ਪਿਲਸ ਜਿਹੜੇ ਦਿੰਦੇ ਆ, ਤੁਸੀਂ ਦੇਖਿਆ ਹੋਣਾ ਸਰ, ਮੈਂ ਹਰ ਵਾਰ ਜਾਨਵਰਾਂ ਦੀ ਗੱਲ ਜ਼ਰੂਰ ਕਰਦੀ ਹਾਂ ਕਿਉਂਕਿ ਐਨੀਮਲ ਬਹੁਤ ਸਾਰੇ ਪ੍ਰੋਡਕਟ ਸਾਡੇ ਐਲੋਪੈਥੀ ਮੈਡੀਸਿਨ ਯੂਜ਼ ਕੀਤੇ ਜਾਂਦੇ ਆ। ਸਰ, ਜਿਹੜੀਆਂ ਮੱਝਾਂ ਮੁੱਝਾਂ ਦਾ ਇੱਕ ਵਾਰੀ ਕਹਿੰਦੇ ਨੇ ਕੱਟਾ ਬੱਚਾ ਹੋ ਕੇ ਤੇ ਉਹ ਪੂਰਾ ਹੋ ਗਿਆ, ਉਸ ਤੋਂ ਬਾਅਦ ਇੰਜੈਕਸ਼ਨ ਲਾਉਂਦੇ ਜਲਦੀ ਤਾਂ ਕਿ ਉਹ ਬੱਚਾ ਜਲਦੀ ਮੱਝਾਂ ਪੈਦਾ ਕਰਨ, ਹੈ ਨਾ, ਤਾਂ ਛੇਤੀ ਹੀਟ 'ਚ ਆ ਜਾਣ।
ਹਾਂਜੀ ਹਾਂਜੀ ਹਾਂਜੀ, ਹੀਟ 'ਚ ਛੇਤੀ ਆ ਜਾਏ।
ਤੇ ਉਹ ਕੀ ਹੁੰਦਾ, ਉਹ ਵੀ ਉਹੀ ਹਾਰਮੋਨ ਇੰਜੈਕਸ਼ਨ ਹੀ ਤਾਂ ਦਿੰਦੇ ਆ ਜਿਹਦੇ ਕਰਕੇ ਫਿਰ ਬੱਚਾ ਪੈਦਾ ਕਰਦੀ ਹੈਗੀ। ਤਾਂ ਉਹਦੇ ਨਾਲ ਹੁੰਦਾ ਕੀ ਹੈ, ਉਹ ਮੱਝ ਜਵਾਨ ਹੋਣ ਲੱਗ ਜਾਂਦੀ, ਉਹਦੇ ਫੈਟ ਜਿਹੜਾ ਉਹ ਵੱਧ ਜਾਂਦਾ, ਹੈ ਨਾ।
ਹਾਂਜੀ ਹਾਂਜੀ,
ਤੇ ਹੁਣ ਇੱਕ ਐਗਜ਼ਾਮਪਲ ਜੇ ਆਪਾਂ ਹੋਰ ਲਈਏ ਮੁਰਗੀ ਨੂੰ ਸਰ, ਮੁਰਗੀ ਨੂੰ ਤੁਹਾਨੂੰ ਪਤਾ ਹੀ ਹੈ ਵੀ ਕਹਿੰਦੇ ਵੀ ਜੇ ਲੈ ਲਈ ਮੁਰਗੀ ਤਾਂ 6 ਮਹੀਨੇ ਕੌਣ ਵੇਟ ਕਰੂ, ਜਲਦੀ ਜਲਦੀ ਬਾਹਲੇ ਅੰਡੇ ਦੇਵੇ, ਹੈ ਨਾ, ਇਹੀ ਚੀਜ਼ ਹੁੰਦਾ।
ਠੀਕ ਹੈ,
ਉਸ ਨੂੰ ਵੀ ਇੰਜੈਕਸ਼ਨ ਲਾ ਕੇ ਮੈਨੂੰ ਲੱਗਦਾ 45 ਦਿਨ ਮਸੇ। ਇਹ ਤਾਂ 21 ਦਿਨ ਦਾ, ਲੇਡੀਜ਼ ਨੂੰ ਮੈਂ ਮੁਰਗੀ ਦੇ ਨਾਲ ਕੰਪੇਅਰ ਨਹੀਂ ਕਰਾਂਗੀ, ਇਹ 21 ਦਿਨ ਦਾ ਟਰੀਟਮੈਂਟ ਹੈ, ਉਹਨੂੰ 45 ਦਿਨ ਦੇ ਵਿੱਚ ਉਹ ਫਿਰ ਜ਼ਿਆਦਾ ਅੰਡੇ ਦੇਣੇ ਸ਼ੁਰੂ ਕਰ ਜਾਂਦੀ ਹੈ। ਹੁਣ ਤੁਸੀਂ ਦੱਸੋ ਵੀ PCOD ਵੀ ਤਾਂ ਜ਼ਿਆਦਾ ਅੰਡੇ ਸੀ ਨਾ, ਜ਼ਿਆਦਾ ਫੋਲੀਕਲਸ ਹੀ ਸੀ।
ਠੀਕ ਹੈ
ਹੁਣ ਮੈਂ ਮੂੰਹੋਂ ਨਾ ਕਵਾਂ ਤੇ ਜੇ ਇੱਥੇ ਇਹ ਜ਼ਿਆਦਾ ਅੰਡੇ ਦੇ ਰਹੀ ਹੈ ਤਾਂ ਉਹ ਕੰਟਰਾਸੈਪਟਿਕ ਪਿਲਸ ਦੇ ਨਾਲ ਕੀ ਹੋਣਾ?
ਜੀ ਜੀ ਜੀ। ਅੱਛਾ, ਤੇ ਫਿਰ ਮੈਮ ਬਹੁਤ ਵਾਰ ਹੁੰਦਾ ਹੈ ਕਿ ਚਲੋ ਅਸੀਂ ਤੁਹਾਡੇ ਕੋਲੋਂ ਇਲਾਜ ਵੀ ਇਸ ਚੀਜ਼ ਦਾ ਪੁੱਛਾਂਗੇ ਕਿ ਤੁਸੀਂ ਕਿਵੇਂ ਇਹ ਸਾਰੇ ਚੀਜ਼ਾਂ ਨਾਲ, ਕਿੱਕਰ ਫਲੀ ਨਾਲ, ਤੁੱਕਿਆਂ ਨਾਲ ਤੁਸੀਂ ਕਹਿ ਰਹੇ ਹੋ ਵੀ ਬੜਾ ਵਧੀਆ ਟਰੀਟਮੈਂਟ ਹੈ ਜਿਹੜਾ ਉਹ PCOD ਦਾ ਜਿਹੜਾ ਹੋ ਜਾਂਦਾ। ਤੇ ਪਰ ਇੱਕ ਗੱਲ ਸਾਨੂੰ ਇਹ ਸਮਝਾਓ ਵੀ ਜਿਹੜੀਆਂ ਛੋਟੀਆਂ ਬੱਚੀਆਂ ਨੇ ਅੱਜ ਕੱਲ੍ਹ ਤਾਂ ਜੀ 16 16, 14 14 ਸਾਲ, 12 12 ਸਾਲ ਦੇ ਬੱਚਿਆਂ ਨੂੰ ਇਹ ਦਿੱਕਤ ਆ ਰਹੀ ਹੈ।
ਪੀਰੀਅਡ ਸ਼ੁਰੂ ਤਾਂ ਹੁੰਦੇ ਨਹੀਂ, ਉਸ ਤੋਂ ਪਹਿਲਾਂ ਹੀ PCOD ਦੀ ਪ੍ਰੋਬਲਮ ਪਹਿਲਾਂ ਹੀ ਖੜੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਕਿ ਪੀਰੀਅਡ ਆਉਂਦੇ ਨਹੀਂ, ਦਿਖਾਉਂਦੇ ਤੇ ਕੀ ਪ੍ਰੋਬਲਮ ਹੈ।
ਬੱਚੇ ਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਸਾਡੇ ਵਾਲ ਕਿਵੇਂ ਸਵਾਰਨੇ ਨੇ ਤੇ ਪ੍ਰੋਬਲਮ ਉਹਨੂੰ ਇਹ ਆ ਜਾਂਦੀ ਹੈ।
ਡੈਫੀਨੇਟਲੀ ਸਰ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਹੁਣ ਵੀ ਜੇ ਸ਼ਾਰਟਲੀ ਜੇ ਸਰ ਬੱਚੀ ਤਾਂ ਤੁਸੀਂ ਗੱਲ ਕੀਤੀ, ਮੈਂ ਫਾਰਮੂਲੇਸ਼ਨ ਬਣਾ ਕੇ ਰੱਖੀ ਹੈ, ਮੈਂ ਇਹ ਰਿਪੀਟ ਵੀ ਕਰ ਦਿੰਦੀ ਤੇ ਆਪਾਂ ਕੈਮਰੇ ਅੱਗੇ ਵੀ ਕਰ ਦਿੰਦੇ ਹਾਂ। ਸਰ ਕੁਛ ਨਹੀਂ, ਉਹਨਾਂ ਨੇ ਜਿਹੜੇ ਪਰਹੇਜ਼ ਕਰਨੇ ਆ ਸਰ, ਉਹਨਾਂ ਨੇ ਥੋੜ੍ਹੇ ਥੋੜ੍ਹੇ ਟਾਈਮ ਦੇ ਗੈਪ ਵਿੱਚ ਬੱਚਿਆਂ ਨੇ ਨਹੀਂ ਖਾਣਾ।
ਜੀ।
ਬੱਚੇ ਕਹਿੰਦੇ ਨਾ ਥੋੜ੍ਹੇ ਥੋੜ੍ਹੇ ਮਿੰਟ ਬਾਅਦ ਮੂੰਹ ਮਾਰਦੇ ਹੈਗੇ, ਨਹੀਂ ਮਾਰਨਾ ਉਹਨਾਂ ਨੇ।
ਠੀਕ ਹੈ,
ਤੇ ਖਾਣਾ ਖਾਣ ਬਾਅਦ ਤੁਰੰਤ ਸੋਣਾ ਨਹੀਂ ਹੈਗਾ।
ਠੀਕ ਹੈ,
ਉਹਨਾਂ ਨੇ ਹਫਤੇ ਦੇ ਵਿੱਚ, ਭਾਵੇਂ ਬੱਚਾ ਹੈ ਤੇ ਭਾਵੇਂ ਕੋਈ ਐਡਲਟ ਹੈ, ਉਹਨੇ ਇੱਕ ਹਫਤੇ ਦੇ ਵਿੱਚ ਦੋ ਫਾਸਟ ਪੱਕੇ ਰੱਖਣੇ ਆ।
ਠੀਕ ਹੈ,
ਆਮ ਵਧੀ ਹੋਈ ਹੈ ਨਾ ਸਰ, ਆਮਾ ਦੋਸ਼ ਵਧਿਆ ਹੋਇਆ, ਆਪਾਂ ਜਠਰ ਅਗਨੀ ਵਧਾਉਣੀ ਹੈ।
ਠੀਕ ਹੈ, ਠੀਕ ਹੈ
ਜਦੋਂ ਆਪਾਂ ਖਾਵਾਂਗੇ ਨਹੀਂ ਤਾਂ ਬਾਡੀ ਦੇ ਵਿੱਚ ਜਿਹੜਾ ਉਹ ਸਟਿੱਕੀ ਪਦਾਰਥ ਜੰਮਿਆ ਹੋਇਆ ਨਾ ਸਰ, ਬਾਡੀ ਨੂੰ ਐਨਰਜੀ ਵਾਸਤੇ ਕੁਛ ਤਾਂ ਚਾਹੀਦਾ।
ਜੀ,
ਫਿਰ ਜਦੋਂ ਫਾਸਟ ਰੱਖਦਾ ਪੇਸ਼ੈਂਟ ਤਾਂ ਉਹ ਜਿਹੜਾ ਸਟਿੱਕੀ ਪਦਾਰਥ ਆਮਾ ਜਿਹੜੀ ਅੰਦਰ ਹੈ ਨਾ ਸਰ, ਹਾਂ, ਉਹ ਸਰ ਫਿਰ ਉਹ ਐਨਰਜੀ ਦੇ ਵਿੱਚ ਕਨਵਰਟ ਹੋਏਗੀ, ਮੀਨਸ ਉਹ ਜਠਰ ਅਗਨੀ ਆਪਣੇ ਆਪ ਹੀ ਉਹਨਾਂ ਦੇ ਇਨਕਰੀਜ਼ ਹੋ ਜਾਣੀ ਹੈ।
ਬਿਲਕੁਲ। ਤੇਜ਼ਾਬੀਅਤ ਅੰਦਰਲੀ। ਠੀਕ ਹੈ, ਠੀਕ ਹੈ,
ਤੇ ਖਾਣ ਤੋਂ ਪਹਿਲਾਂ, ਬੱਚਿਆਂ ਦੀ ਗੱਲ ਕੀਤੀ, ਖਾਣ ਤੋਂ ਪਹਿਲਾਂ ਕੀ ਕਰਨਾ ਸਰ, ਅਸੀਂ ਇਹ ਅਦਰਕ ਰੱਖਿਆ ਸਰ, ਬੜੇ ਮਜ਼ੇ ਦੇ ਨਾਲ ਬੱਚਿਆਂ ਨੂੰ ਚਵਿੰਗਮ ਖਾਣ ਦਾ ਬੜਾ ਹੀ ਸ਼ੌਂਕ ਹੁੰਦਾ। ਉਹਨਾਂ ਨੇ ਇਹ ਅਦਰਕ ਲੈ ਕੇ ਖਾਣੇ ਤੋਂ 10 ਕੁ ਮਿੰਟ ਪਹਿਲੇ ਉਹਨਾਂ ਨੇ ਇੰਨਾ ਕੁ ਅਦਰਕ ਤੋੜ ਕੇ ਤੇ ਛਿੱਲ ਕੇ ਸਰ ਇਸ ਨੂੰ ਸੇਂਧਾ ਨਮਕ ਲਾ ਕੇ ਨਾ, ਸੇਂਧਾ ਨਮਕ ਲਾ ਕੇ ਬੱਚੇ ਨੂੰ ਇਹਦਾ ਹਾਫ ਦੇ ਦਿਓ ਤੇ ਐਡਲਟ ਇਸ ਨੂੰ ਪੂਰਾ ਇੰਨਾ ਖਾ ਸਕਦਾ।
ਠੀਕ ਹੈ,
ਸਰ ਖਾਣ ਤੋਂ ਪਹਿਲੇ ਇੱਕ ਮਹੀਨਾ ਯੂਜ਼ ਕਰ ਲੈਣ ਸਰ, PCOD ਦੀ ਪ੍ਰੋਬਲਮ ਸੋਲਵ ਹੁੰਦਿਆਂ ਹੁੰਦਿਆਂ ਨਾਲ ਨੂੰ ਨਾਲ ਕਨਸੀਵ ਵੀ ਹੋ ਜਾਣਾ, ਮੈਂ ਦਾਅਵਾ ਕਰ ਰਹੀ ਹਾਂ, ਜਦਕਿ ਕੰਟਰਾਸੈਪਟਿਕ ਪਿਲ ਦੇ ਸਾਈਡ ਇਫੈਕਟਸ ਗਿਣਾਤੇ ਔਰ ਇਹਦਾ ਮੈਂ ਤੁਹਾਨੂੰ ਪਲੱਸ ਪੁਆਇੰਟ ਗਿਣਾ ਦਿੱਤੇ ਹੈਗੇ ਆ।
ਠੀਕ ਹੈ। ਪਰ ਮੈਮ ਤੁਹਾਡੇ ਜਿਹੜੇ ਅਸੀਂ ਇਹ ਸਾਰੇ ਸੁਣਦੇ ਹਾਂ, ਪਰ ਬਹੁਤ ਸਾਰੀਆਂ ਇੱਕ ਸਵਾਲ ਜਿਹੜਾ ਮੇਰੇ ਮਨ ਦੇ ਵਿੱਚ ਇਹ ਆ ਰਿਹਾ, ਇਸ ਵੇਲੇ ਜਿਹੜੀਆਂ 12-12 ਸਾਲ, 10-10 ਸਾਲ, 8-8 ਸਾਲ, 10-10 ਸਾਲ ਦੀਆਂ ਬੱਚੀਆਂ ਨੂੰ ਜਿਹੜੀ ਪੀਰੀਅਡਸ ਕਿਉਂ ਉਹਨਾਂ ਤੋਂ ਬਚਾਇਆ ਜਾ ਸਕਦਾ? ਮਤਲਬ ਕੁਦਰਤੀ ਢੰਗ ਨਾਲ ਜੋ ਇੱਕ ਉਮਰ ਕੁਦਰਤ ਨੇ ਡਿਸਾਈਡ ਕੀਤੀ ਹੋਈ ਹੈ, ਉਸ ਪਰਮਾਤਮਾ ਨੇ, ਈਸ਼ਵਰ ਨੇ, ਤੇ ਉਹ ਉਮਰ ਤੱਕ ਹੀ ਜਿਹੜੀ ਪੀਰੀਅਡ ਆਵੇ, ਪਹਿਲਾਂ ਪੀਰੀਅਡ ਨਾ ਆਵੇ, ਬੱਚੀ ਬੜੀ ਡਿਸਟਰਬ ਹੋ ਜਾਂਦੀ ਹੈ। ਕੋਈ ਹੱਲ ਹੈ ਤੁਹਾਡੇ ਕੋਲ?
ਡੈਫੀਨਿਟਲੀ ਸਰ, ਹੁਣ ਮੇਰੀ ਸਰਾਊਂਡਿੰਗ ਦੇ ਵਿੱਚ ਹੀ ਬਹੁਤ ਬੱਚੇ ਔਰ ਮੇਰੇ ਕੋਲ ਪੇਸ਼ੈਂਟ ਵੀ ਇੱਦਾਂ ਨੇ, 12-15 ਸਾਲ ਦੀਆਂ ਬੱਚੀਆਂ ਆ ਰਹੀਆਂ ਜਿਨ੍ਹਾਂ ਨੂੰ ਇੱਕ ਵਾਰੀ ਕਹਿੰਦੇ ਕਿ ਬਲੀਡਿੰਗ ਹੋਈ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਆ ਗਈ, ਫਿਰ ਪੀਰੀਅਡਸ ਆਏ ਹੀ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ
ਸਰ, ਅਸੀਂ ਕਰਨਾ ਕੀ ਹੈ? ਜੋ ਅਸੀਂ ਬੱਚਿਆਂ ਨੂੰ ਸੈਚੂਰੇਟਡ ਫੈਟ ਖਵਾ ਰਹੇ ਹਾਂ, ਅਸੀਂ ਉਹ ਫੈਟ ਬਿਲਕੁਲ ਬੰਦ ਕਰਾ ਦੇਣਾ।
ਹਾਂਜੀ,
ਤੇ ਹੁੰਦਾ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਜੀ ਅਸੀਂ ਪੀਜ਼ੇ ਖਾਣੇ ਆ, ਕਿਉਂ ਨਾ ਅਸੀਂ ਉਹਦੀ ਬਜਾਏ ਉਹਨਾਂ ਨੂੰ ਮਲਟੀਗ੍ਰੇਨ ਆਟੇ ਦਾ ਪੀਜ਼ਾ ਬਣਾ ਕੇ ਦੇਣਾ ਸ਼ੁਰੂ ਕਰ ਦਈਏ।
ਠੀਕ ਹੈ, ਠੀਕ ਹੈ,
ਦੇਖੋ, ਬੱਚਿਆਂ ਦਾ ਸਵਾਦ ਦਾ ਸਵਾਦ ਤੇ ਬੱਚੇ ਦੇ ਅੰਦਰ ਇੱਕ healthy ਚੀਜ਼ ਜਾਏ।
ਠੀਕ ਹੈ,
ਫਿਰ ਅਸੀਂ ਜੇ ਫਾਰਮੂਲੇਸ਼ਨ ਦੀ ਗੱਲ ਕਰੀਏ, ਅਸੀਂ ਅਦਰਕ ਰੱਖਿਆ, ਬੱਚਾ ਅਦਰਕ ਲੈ ਸਕਦਾ ਹੈ।
ਠੀਕ ਹੈ, ਠੀਕ ਹੈ,
ਅਸੀਂ ਆਮਲੇ ਦੀ ਗੱਲ ਕਰ ਰਹੇ ਹਾਂ ਸਰ, ਬੱਚੇ ਦੇ ਬਾਡੀ ਦੇ ਅੰਦਰੋਂ ਆਪਾਂ ਆਮਾ ਘਟਾਉਣੀ ਹੈ ਤੇ ਅਗਨੀ ਇਨਕਰੀਜ਼ ਕਰਨੀ ਹੈਗੀ ਹੈ। ਉਹ ਆਮਲੇ ਦਾ ਜੂਸ, ਕੱਚਾ ਆਮਲਾ ਲੈ ਕੇ ਉਹਦਾ ਜੂਸ ਦੇਣਾ ਸ਼ੁਰੂ ਕਰ ਦੇਣ।
ਠੀਕ ਹੈ
ਇੱਥੋਂ ਤੱਕ ਕਿ ਜੇ ਪੇਸ਼ੈਂਟ ਨੂੰ ਲੱਗਦਾ ਹੈ, ਉਹਦੇ ਮਦਰ ਨੂੰ ਲੱਗਦਾ ਵੀ ਇਹ ਪ੍ਰੋਬਲਮ ਸਾਡੀ ਬੱਚੀ ਨੂੰ ਆ ਰਹੀ ਹੈ, ਅਸੀਂ ਜੋ ਫਾਰਮੂਲੇਸ਼ਨ ਰੱਖੀ ਹੈ ਸਰ, ਇਹ ਫਾਰਮੂਲੇਸ਼ਨ ਅਸੀਂ ਡਿਸਕ੍ਰਾਈਬ ਕਰ ਦਿੰਦੇ ਹਾਂ, ਇਹ ਬਹੁਤ ਹੀ ਫਾਇਦੇ ਦੀ ਹੈ ਸਰ।
ਜੀ, ਜੀ ਜੀ ਜੀ,
ਇਹ ਅਸੀਂ ਰੱਖੀ ਹੈ ਸਰ ਸੁੰਡ, ਸੁੰਡ ਦੇ ਨਾਲ ਹੋ ਗਈ ਸਰ ਆਹ ਛੋਟੀ ਹਰੜ, ਉਹ ਵੱਡੀ ਹਰੜ ਵੀ ਲੈ ਸਕਦੇ, ਕੋਈ ਹਰੜ ਜੋ ਉਹਨਾਂ ਕੋਲ ਅਵੇਲੇਬਲ ਹੋਵੇ।
ਠੀਕ ਹੈ ਜੀ, ਛੋਟੀ ਹਰੜ, ਠੀਕ ਹੈ, ਠੀਕ ਹੈ,
ਇਹਨਾਂ ਹਰੜ ਦਾ ਸਰ ਪਾਊਡਰ ਬਣਾ ਕੇ ਬਰਾਬਰ ਮਾਤਰਾ 'ਚ ਪਾ ਲੈਣ, ਮੰਨ ਲਓ 50-50 ਗ੍ਰਾਮ ਪਾਈ ਤੇ ਬਰਾਬਰ ਮਾਤਰਾ 'ਚ ਪਾ ਕੇ ਬੱਚੇ ਨੂੰ ਨਾ ਇਹ ਵਾਲਾ ਪਾਊਡਰ ਖਾਣਾ ਖਾਣ ਤੋਂ ਬਾਅਦ ਉਹਦੀ ਹੈਬਿਟ ਹੀ ਪਾ ਦੇਣ ਵੀ ਰੋਟੀ ਬਾਅਦ ਜਿਵੇਂ ਆਪਾਂ ਸੌਂਫ ਖਾਈ ਦੀ ਆ, ਖਾਣੇ ਬਾਅਦ ਤੂੰ ਇਹ ਅੱਧਾ ਚਮਚ ਲੈਣਾ ਸਰ, ਉਹਦਾ ਜਿਹੜਾ ਮੈਟਾਬੋਲਿਜ਼ਮ ਹੈ, ਉਹਦਾ ਖਾਣਾ ਹੈ, ਉਹਦਾ ਡਾਈਜੈਸਟਿਵ ਜੂਸ ਜਿਹੜਾ ਉਹ ਗੁੱਡ ਕੁਆਲਿਟੀ ਦਾ ਬਣੇਗਾ ਤੇ ਉਹਦੇ ਅੰਦਰ ਜਿਹੜੀ ਇਹ ਆਮਾ ਨਹੀਂ ਵਧੇਗੀ।
ਠੀਕ ਹੈ
ਦੂਸਰਾ ਫਾਰਮੂਲੇਸ਼ਨ ਅਸੀਂ ਇਹ ਰੱਖੀ ਹੈ ਸਰ।
ਜੀ ਜੀ ਜੀ,
ਸਰ, ਇਹ ਨਾਗਰਮੋਥਾ ਲੈ ਲੈਣ, ਇਹ ਪਿਪਲੀ ਲੈ ਲੈਣ, ਹੁਣ ਤੁਸੀਂ ਦੱਸੀ ਸੀਗੀ ਹੈ ਨਾ, ਹਾਂ ਕਿੱਕਰ ਦੀ ਫਲੀ ਹੈਗੀ ਸੌਰੀ, ਕਿੱਕਰ ਫਲੀ ਲੈ ਲੈਣ, ਇਹ ਦਾਲਚੀਨੀ ਲੈ ਲੈਣ ਸਰ, ਤਿੰਨਾਂ ਦਾ ਬਰਾਬਰ ਮਾਤਰਾ ਦੇ ਵਿੱਚ ਪਾਊਡਰ ਬਣਾ ਲੈਣ।
ਹਾਂਜੀ, ਕਿੱਕਰ ਦੀ ਫਲੀ,
ਤੀਜਾ ਫਾਰਮੂਲਾ ਇਹ ਹੋ ਗਿਆ, ਤਿੰਨਾਂ ਦਾ ਬਰਾਬਰ ਮਾਤਰਾ 'ਚ ਪਾਊਡਰ ਬਣਾ ਕੇ ਇਹ ਸਰ ਸਵੇਰੇ ਐਮਟੀ ਸਟਮਕ ਅੱਧਾ ਕੁ ਚਮਚ ਬੱਚੇ ਨੂੰ ਦੇਣਾ ਸ਼ੁਰੂ ਕਰ ਦੇਣ ਸਰ, ਮਤਲਬ ਹੀ ਨਹੀਂ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਰਹਿ ਜਾਏ।
ਠੀਕ ਹੈ ਜੀ ਜੀ। ਪਰ ਮੈਂ ਬਹੁਤ ਵਾਰ ਹੁੰਦਾ ਜੀ ਪੀਸੀਓਡੀ ਦੀ ਪ੍ਰੋਬਲਮ ਹੁੰਦੀ ਹੈ, ਰਸੌਲੀਆਂ ਹੁੰਦੀਆਂ ਨੇ ਤੇ ਉਹ ਕਨਸੀਵ ਵੀ ਹੋ ਜਾਂਦਾ ਜੀ।
ਸਰ, ਬਹੁਤ ਪੇਸ਼ੈਂਟ ਸਾਡੇ ਕੋਲ ਵੀ ਇੱਥੇ ਹੋਏ ਹੈਗੇ ਹੈ ਕਿ ਮੈਂ ਹੁਣੇ ਗੱਲ ਕੀਤੀ ਨਾ ਕਿ ਫੋਲੀਕਲ ਬਣਨਗੇ ਤਾਂ ਕਨਸੈਪਸ਼ਨ ਹੋਏਗੀ ਸਰ।
ਜੀ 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 ਜੀ,
ਜੇ ਉਹ ਕਨਸੀਵ ਕਰਨਾ, ਪੀਸੀਓਡੀ ਦੇ ਵਿੱਚ ਵੀ ਬੜੇ ਪੇਸ਼ੈਂਟ ਕਨਸੀਵ ਕਰ ਜਾਂਦੇ ਆ ਸਰ, ਜਦੋਂ ਅਸੀਂ ਇੱਦਾਂ ਹਾਰਮੋਨਸ ਮੈਡੀਸਨ ਉਹਨਾਂ ਨੂੰ ਦੇ ਦਿੰਦੇ ਹੈਗੇ, ਜਿਸ ਤਰ੍ਹਾਂ ਕਿ ਉਹਨਾਂ ਨੇ ਕੰਚਨ ਅਸੀਂ ਉਹਨਾਂ ਨੂੰ ਲਗਾ ਦਿੰਦੇ ਹੈਗੇ ਹੈ ਨਾ।
ਠੀਕ ਹੈ। ਇਹ ਕੀ ਕਰਦੇ ਆ ਜੀ ਕੰਚਨ?
ਸਰ ਕੰਚਨ ਇਹਦੇ 'ਚ ਸਰ ਕਾਂਚਨਾਰ, ਹੋਰ ਬਹੁਤ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਹੋਈਆਂ ਸਰ, ਬਹੁਤ ਤਰ੍ਹਾਂ ਦੇ ਮੈਡੀਸਨਲ ਹਰਬਸ।
ਅੱਛਾ, ਤੁਹਾਡੇ ਕੋਲ ਇਦਾਂ ਦਾ ਕੋਈ ਨੁਸਖਾ ਬਣਾ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ ਮੈਂ, ਇਦਾਂ ਦਾ ਕੋਈ ਨੁਸਖਾ ਬਣਾਇਆ ਹੋਇਆ ਮੈਮ ਤੁਸੀਂ ਵੀ ਜਿਹੜੀਆਂ ਉਮਰ ਤੋਂ ਪਹਿਲਾਂ ਬੱਚੀਆਂ ਨੂੰ PCOD ਦੀ ਔਰ ਪੀਰੀਅਡਸ ਦੀ ਜਿਹੜੀ ਫਿਰ ਤਾਂ ਉਸ ਵੇਲੇ ਤਾਂ ਪ੍ਰੋਬਲਮ ਹੀ ਕਹਾਂਗੇ, ਜਿਹੜੀ ਪ੍ਰੋਬਲਮ ਹੈ ਉਹ ਆ ਜਾਂਦੀ ਹੈ, ਉਹ ਆਵੇ ਨਾ।
ਹੂੰ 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 ਸਰ, ਬਿਲਕੁਲ, ਉਹ ਕੱਲਾ ਕੰਚਨ ਪਾਊਡਰ ਲੈ ਸਕਦੇ ਆ। ਅਗਰ ਅਸੀਂ ਹੋਮ ਰੈਮੇਡੀਜ਼ ਦੀ ਗੱਲ ਕਰੀਏ, ਉਹ ਵੀ ਡਿਸਕ੍ਰਾਈਬ ਕਰਦੇ ਆ। ਕੱਲਾ ਕੰਚਨ ਪਾਊਡਰ, ਜਿਵੇਂ ਅਸੀਂ ਹੁਣੇ ਆ ਸਾਰੇ ਪਾਊਡਰ ਹੀ ਤਾਂ ਬਣਾਉਣੇ ਦੱਸੇ ਆ, ਕੱਲਾ ਕੰਚਨ ਪਾਊਡਰ ਅੱਧਾ ਚਮਚ ਸਵੇਰੇ ਉੱਠ ਕੇ ਲੈ ਲੈਣ ਉਹ ਖਾਲੀ ਪੇਟ, ਤਾਂ ਉਹ ਉਹਨਾਂ ਨੂੰ ਪ੍ਰੋਬਲਮ ਮਤਲਬ ਹੀ ਨਹੀਂ ਕਿ ਉਹਨਾਂ ਨੂੰ PCOD ਦੀ ਦਿੱਕਤ ਆ।
ਕਿੰਨੇ ਸਾਲ ਤੋਂ ਉੱਪਰ ਦੀ ਇਹ ਜਿਹੜਾ ਪਾਊਡਰ ਹੈਗਾ ਤੁਹਾਡਾ ਕੰਚਨ, ਇਹ ਲਿਆ ਜਾ ਸਕਦਾ ਮੈਮ?
ਸਰ, ਇਹ ਇੱਕ ਤਰ੍ਹਾਂ ਦਾ ਕੀ ਹੈ, ਮੈਟਾਬੋਲਿਜ਼ਮ ਫਾਸਟ ਕਰਨਾ ਹੈ।
ਠੀਕ ਹੈ,
ਇਹ 10 ਸਾਲ ਦੀ ਬੱਚੀ ਵੀ ਹੈ, 11 ਸਾਲ ਦੀ ਬੱਚੀ ਵੀ ਹੈ, ਤੇ ਕੁਆਂਟੀਟੀ ਘਟਾ ਦਿਓ ਸਰ। ਇਸ ਨੇ ਕਿਸੇ ਨੂੰ ਨੁਕਸਾਨ ਥੋੜਾ ਹੀ ਕਰਨੀ ਹੈ।
ਠੀਕ ਹੈ,
ਕੰਟਰਾਸੈਪਟਿਵ ਪਿਲਸ, ਮੈਂ ਕੋਈ ਹਾਰਮੋਨਲ ਪਿਲਸ ਥੋੜਾ ਦੇ ਰਹੀ ਹਾਂ ਜਿਹੜੀ ਬੱਚੀ ਨੇ ਇੱਕੋ ਦਮ ਬਹੁਤ ਜ਼ਿਆਦਾ ਫੈਟ ਹੋ ਜਾਣਾ। ਇਹਦੇ ਨਾਲ ਸਰ ਓਬੈਸਿਟੀ ਆਣੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ।
ਠੀਕ ਹੈ
ਇੱਥੋਂ ਤੱਕ ਕਿ ਪੇਸ਼ੈਂਟ ਜਿਨ੍ਹਾਂ ਨੇ ਇਕੱਲਾ ਕੰਚਨ ਯੂਜ਼ ਕੀਤਾ ਹੈ ਨਾ ਸਰ, ਉਹਨਾਂ ਦਾ ਇੱਥੋਂ ਤੱਕ ਕਿ ਸਰ ਲੇਡੀਜ਼ ਲੈ ਜਾਂਦੀ, ਉਹਨਾਂ ਦੇ ਹਸਬੈਂਡ ਕਹਿੰਦੇ ਕਿ ਅਸੀਂ ਵੀ ਇਹਨੂੰ ਟੇਸਟ ਕੀਤਾ ਮੈਮ, ਸਾਡੀ ਗਟ health ਬੈਟਰ ਹੋ ਗਈ।
ਜੀ,
ਮੀਨਸ ਕਹਿੰਦੇ ਤੁਸੀਂ ਤਾਂ ਬੱਚੇ ਦੀ ਗੱਲ ਕਰ ਰਹੇ ਹੋ, ਘਰ ਦੇ ਵਿੱਚ ਜਿੰਨੇ ਜੀ ਹੈਗੇ ਆ ਨਾ ਸਰ, ਇਹ ਕੰਚਨ ਪਾਊਡਰ ਕੋਈ ਵੀ ayurveda ਮੈਡੀਸਨ ਹੈ, ਖਾਸ ਕਰਕੇ ਕੰਚਨ ਪਾਊਡਰ ਤਾਂ ਸਰ ਘਰ ਦੇ ਸਾਰੇ ਜੀ ਵੀ ਯੂਜ਼ ਕਰ ਸਕਦੇ ਆ।
ਠੀਕ ਹੈ ਜੀ, ਜੀ
ਗਟ health ਬੈਟਰ ਹੋਏਗੀ ਇਹਦੇ ਨਾਲ, ਕੋਈ ਉਹਨਾਂ ਨੂੰ ਲੀਵਰ ਦੀ, ਕੋਈ ਉਹਨਾਂ ਨੂੰ ਆਪਣਾ ਕਹਿ ਲਓ ਕੋਲੇਸਟ੍ਰੋਲ ਦੀ ਕੋਈ ਇੱਦਾਂ ਦੀ ਦਿੱਕਤ ਆਉਣੀ ਨਹੀਂ ਹੈਗੀ।
ਠੀਕ ਹੈ,
ਜੇ ਅਸੀਂ ਫਿਰ ਗੱਲ ਕਰੀਏ, ਕਿਉਂਕਿ ਬੱਚਿਆਂ ਦੀ ਮੇਨ ਪ੍ਰੋਬਲਮ ਹੁੰਦੀ ਜਾਂ ਤਾਂ ਉਹਨਾਂ ਨੂੰ, ਤੁਸੀਂ ਹੁਣ ਬੱਚੀ ਦੀ ਗੱਲ ਕਰ ਰਹੇ ਹੋ, ਜਾਂ ਤਾਂ ਉਸਨੂੰ ਪੀਰੀਅਡ ਟਾਈਮ ਤੇ ਓਬੈਸਿਟੀ ਹੋ ਜਾਏਗੀ, ਅਸੀਂ ਹੁਣੇ ਆਮਲਾ ਗੱਲ ਕੀਤੀ, ਇਹਦੀ ਗੱਲ ਕੀਤੀ, ਜਾਂ ਉਸਦੇ ਹੇਅਰ ਫਾਲ ਬਹੁਤ ਜ਼ਿਆਦਾ ਹੋਣਾ, ਜਾਂ ਉਹਦੇ ਟਾਈਮ ਤੋਂ ਪਹਿਲਾਂ ਹੀ ਪਿਗਮੈਂਟੇਸ਼ਨ, ਐਕਨੇ ਹੋਣੀ ਸ਼ੁਰੂ ਹੋ ਜਾਏਗੀ।
ਠੀਕ ਹੈ,
ਸਰ, ਉਹ ਵੀ ਅਸੀਂ ਪੂਰੀ ਫਾਰਮੂਲੇਸ਼ਨ ਰੱਖੀ ਹੋਈ ਹੈ, ਸਕਿਨਐਕਸ ਦੇ ਨਾਮ ਤੋਂ ਦੇਖ ਰਹੇ ਹੋ ਸਰ।
ਠੀਕ ਹੈ ਜੀ,
ਇਹ ਸਕਿਨ ਐਕਸ ਸਰ, ਸਕਿਨ ਦੀ ਕੋਈ ਵੀ ਪ੍ਰੋਬਲਮ ਹੈ, ਭਾਵੇਂ ਐਕਨੇ ਹੈ, ਭਾਵੇਂ ਪਿਗਮੈਂਟੇਸ਼ਨ ਹੈ, ਭਾਵੇਂ ਉਹਨੂੰ ਇਰੀਟੇਸ਼ਨ ਹੁੰਦੀ ਹੈ, ਐਲਰਜੀ ਹੋ ਗਈ ਸਕਿਨ ਦੇ ਵਿੱਚ ਵੀ ਸਰ, ਕੈਪਸੂਲ, ਪਾਊਡਰ ਤੇ ਟੈਬਲੇਟ ਤਿੰਨੋਂ ਹੀ ਚੀਜ਼ਾਂ। ਜੇ ਉਹਨਾਂ ਦਾ ਹੇਅਰ ਫਾਲ ਹੋ ਰਿਹਾ, ਹੇਅਰ ਫਾਲ ਲਈ ਸਰ ਅਸੀਂ hair oil, shampoo including a mask ਰੱਖੀ ਹੈ ਸਰ। ਮਾਸਕ ਤਾਂ ਇੰਨਾ ਜ਼ਿਆਦਾ ਪੇਸ਼ੈਂਟ ਯੂਜ਼ ਕਰ ਰਹੇ ਹੈ ਕਿ ਉਹਨਾਂ ਨੂੰ ਕੋਈ ਸਮੂਥਨਿੰਗ ਵਗੈਰਾ ਕਰਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਹੇਅਰ ਫਾਲ ਵੀ ਉਹਨਾਂ ਦਾ ਕਵਰ ਹੋ ਜਾਂਦਾ ਹੈ। ਇਹ ਤਿੰਨੋਂ ਚੀਜ਼ਾਂ ਸਰ ਉਹ ਲੈ ਸਕਦੇ ਹੈਗੇ ਆ।
ਠੀਕ ਹੈ
ਫਿਰ ਵੀ ਲੱਗਦਾ ਹੈ ਕਿ ਐਡਲਟਸ ਨੂੰ ਕਿਸੇ ਵੀ ਰੀਜ਼ਨ ਤੋਂ PCOD ਦੀ ਭਾਵੇਂ ਕਿੰਨੀ ਵੀ ਪ੍ਰੋਬਲਮ ਕ੍ਰਿਟੀਕਲ ਹੋ ਗਈ ਹੈ, ਉਹਨਾਂ ਨੇ ਕੁਝ ਨਹੀਂ ਕਰਨਾ ਸਰ, ਕੰਚਨ ਪਾਊਡਰ ਤੇ ਨਾਲ ਸਰ ਸੁਭਾਗਿਆ ਮੈਡੀਸਨ। ਸੁਭਾਗਿਆ ਮੈਡੀਸਨ ਤੇ ਤਾਂ ਮੈਂ I don't have any words to utter the personality and utter the goodness of Saubhagya.
ਜੀ,
ਮੇਰੇ ਕੋਲ ਸੁਭਾਗਿਆ ਲਈ ਤਾਂ ਕੋਈ ਸ਼ਬਦ ਹੀ ਨਹੀਂ ਹੈ ਸਰ।
ਠੀਕ ਹੈ
ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, 12-12 ਸਾਲਾਂ ਬਾਅਦ ਬਿਨਾਂ ਕਿਸੇ ਰੀਜ਼ਨ ਤੋਂ ਸੁਭਾਗਿਆ ਆਰਡਰ ਕਰਾ ਕੇ ਉਹ ਸੁਭਾਗਿਆ ਦੇ ਨਾਲ ਆਪਣਾ ਕਨਸੈਪਸ਼ਨ ਦੇ ਵਿੱਚ ਆ ਸਕਦੇ ਹੈਗੇ ਸਰ।
ਜੀ। ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ ਤੇ ਪਰਹੇਜ਼ ਵਗੈਰਾ ਦੱਸਣ ਲਈ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵਾਰ ਜਿਹੜੀ ਵੀਡੀਓ ਅਸੀਂ ਬਣਾਈਏ ਉਹ ਖਾਸ ਕਰਕੇ 10 ਤੋਂ 15 ਸਾਲ ਦੀਆਂ ਬੱਚੀਆਂ ਨੂੰ ਜਿਹੜੀ ਪ੍ਰੋਬਲਮਸ ਹੈਗੀਆਂ ਨੇ, ਜਿਹੜੀਆਂ ਉਹ ਪ੍ਰੋਬਲਮ ਅਸੀਂ ਕਹਿ ਸਕਦੇ ਹਾਂ ਕਿ ਨਾ ਤਾਂ ਕਿਸੇ ਨਾਲ ਸ਼ੇਅਰ ਕਰਦੀਆਂ ਨੇ ਤੇ ਜੇਕਰ ਮਾਂ ਨੂੰ ਜਾਂ ਧੀ ਦੀ ਆਪਸ 'ਚ ਗੱਲ ਹੋ ਜਾਵੇ ਤਾਂ ਉਹ ਪਰਿਵਾਰ ਦੇ ਵਿੱਚ ਵੀ ਗੱਲ ਨਹੀਂ ਕਰਦੀਆਂ, ਇੰਨੀ ਜ਼ਿਆਦਾ ਜਿਹੜੀ ਅਸੀਂ ਕਹਿ ਲਈਏ ਕਿ ਉਹ ਝਿਜਕ ਮੰਨਦੀ ਨੇ। ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਉਹ ਕਿਵੇਂ ਘਰ ਦੇ ਵਿੱਚ ਬੈਠ ਕੇ ਹੱਲ ਕਰ ਸਕਦੀਆਂ ਨੇ ਤੇ ਉਹ ਕਿਵੇਂ ਉਸ ਦਾ ਜਿਹੜਾ ਪ੍ਰੋਪਰ ਇਲਾਜ ਹੈਗਾ ਉਹ ਕਿਵੇਂ ਕਰਵਾ ਸਕਦੇ ਨੇ, ਸਾਰੀ ਜਾਣਕਾਰੀ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਹਰਮੀਤ ਕੌਰ ਜੀ ਨੇ, ਜਿਹੜੇ ਕਿ ਸੀਨੀਅਰ ਨਰਸਿੰਗ ਆਫੀਸਰ ਨੇ, ਉਹਨਾਂ ਨੂੰ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਹਰੜ ਤੇ ਸੁੰਡ ਔਰ ਇਹ ਛੋਟੇ ਛੋਟੇ ਜਿਹੜੇ ਅਸੀਂ ਕਹਿ ਲਈਏ ਕਿ ਪਰਹੇਜ਼ ਉਹਨਾਂ ਨੇ ਲਿਖ ਕੇ ਰੱਖੇ ਨੇ, ਅਗਰ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਉਤਾਰ ਲੈਂਦੇ ਹਾਂ ਤਾਂ ਹਰਮੀਤ ਜੀ ਦਾ ਕਹਿਣਾ ਹੈ ਕਿ PCOD ਤਾਂ ਬਹੁਤ ਦੂਰ ਦੀ ਗੱਲ ਹੈ, ਮੋਟਾਪਾ ਵੀ ਤੁਹਾਡੇ ਨੇੜੇ ਤੇੜੇ ਕਿਤੇ ਨਹੀਂ ਆਏਗਾ। ਕਿੱਕਰ ਫਲੀ ਹੋ ਗਈ, ਦੂਸਰਾ ਨੁਸਖਾ ਉਹਨਾਂ ਨੇ ਦੱਸਿਆ ਦਾਲਚੀਨੀ ਵਾਲਾ ਨੁਸਖਾ, ਔਰ ਨਾਲ ਹੀ ਨਾਗਰ ਮੋਥਾ ਉਹਨਾਂ ਨੇ ਕਿਹਾ ਕਿ ਬਰਾਬਰ ਮਾਤਰਾ ਦੇ ਵਿੱਚ ਇਹਨੂੰ ਵੀ ਲਿਆ ਜਾ ਸਕਦਾ ਹੈ। ਔਰ ਅਦਰਕ ਵਾਲਾ ਤਾਂ ਬੜਾ ਖਾਸ ਨੁਸਖਾ ਉਹਨਾਂ ਨੇ ਦੱਸਿਆ ਕਿ ਛੋਟਾ ਜਿਹਾ ਪੋਟੇ ਜਿੰਨਾ ਜਿਹੜਾ ਅਡਲਟ ਸਾਡੀਆਂ ਭੈਣਾਂ ਹੈਗੀਆਂ ਨੇ, ਸਾਡੀਆਂ ਧੀਆਂ ਹੈਗੀਆਂ ਨੇ, ਉਹ ਜਿਹੜਾ ਪੋਟੇ ਜਿੰਨਾ ਲੈ ਕੇ ਕਾਲੇ ਨਮਕ ਨਾਲ ਖਾ ਸਕਦੇ ਨੇ ਤੇ ਇਹਦੇ ਨਾਲ ਵੀ ਬਹੁਤ ਹੱਦ ਤੱਕ ਜਿਹੜੀ ਦਿੱਕਤ ਪਰੇਸ਼ਾਨੀ ਉਹ ਦੂਰ ਹੋ ਜਾਂਦੀ ਹੈ ਔਰ ਜਿਹੜਾ ਆਪਰੇਸ਼ਨ ਵਾਲਾ ਪਾਸਾ ਹੈ, ਇਸ ਤੋਂ ਅਸੀਂ ਬਚ ਸਕਦੇ ਹਾਂ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ, ਪਰ ਜਾਂਦੇ ਜਾਂਦੇ ਅਸੀਂ ਮੈਮ ਤੋਂ ਇਹ ਪੁੱਛ ਲੈਂਦੇ ਹਾਂ ਕਿ ਇਹਨਾਂ ਨਾਲ ਰਾਬਤਾ ਕਿਵੇਂ ਕੀਤਾ ਜਾਵੇ ਤੇ ਇਹਨਾਂ ਨਾਲ ਗੱਲਬਾਤ ਹੈਗੀ ਹੈ ਉਹ ਕਿਵੇਂ ਇੱਥੇ ਆ ਕੇ ਕੀਤੀ ਜਾ ਸਕਦੀ ਹੈ।
ਸਰ, ਫੇਜ਼ 10, ਸੈਕਟਰ 64, ਮੋਹਾਲੀ, SCF 61 ਹੈ ਸਰ। ਇੱਥੇ ਸਾਨੂੰ ਮਿਲ ਸਕਦੇ ਜਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੈਗੇ।
ਜੀ, ਬਹੁਤ ਬਹੁਤ ਧੰਨਵਾਦ ਜੀ, thank you.